ਹਾਂਜੀ ਬਾਈ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ।
ਜੀ।
ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆਉਂਦਾ ਵੀਰੇ।
ਜੀ।
ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 6280713934, 6280713934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆਜੂ, ਉਹ ਤੇ ਟੱਚ ਕਰਕੇ ਆਵਿਓ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ।
ਇੱਕ ਗੱਲ ਹੋਰ, ਅੱਜ ਭਾਅ ਕਿੰਨੇ ਕਿੰਨੇ ਹੋਣਗੇ ਆਪਣੇ ਇਸ
ਭਾ ਵੀਰੇ, ਦੋ ਨਗ ਮੇਰੇ ਕੋਲੇ 60,000 ਵਾਲੇ ਆ, ਦੋ ਨਗ 65 ਵਾਲੇ ਆ।
ਜੀ।
ਬਾਕੀ 70,000 ਤੋਂ ਲੈ ਕੇ ਵੀਰੇ ਲੱਖ ਤੱਕਰ ਜਾਊਗਾ ਭਾ।
ਜੀ।
ਤੇ 12 ਨਗ ਵੀਰੇ ਹੈਗੇ ਲੱਖ ਤੋਂ ਉੱਪਰ।
ਠੀਕ ਆ।
ਜਿਵੇਂ 1 ਲੱਖ 10, 15, 20, 25 ਇਸ ਤਰ੍ਹਾਂ।
ਜੀ।
ਤੇ ਦੋ ਵਹਿੜਾਂ ਵੀਰੇ 1.5 ਲੱਖ ਵਾਲੀਆਂ ਵੀ ਹੈਗੀਆਂ ਨੇ।
1.5 ਲੱਖ ਵਾਲੀਆਂ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਬੇਹੱਦ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਬਰਨਾਲੇ ਜ਼ਿਲ੍ਹੇ ਦੇ ਪਿੰਡ ਛੀਨੀਵਾਲ ਕਲਾਂ ਦੇ ਵਿੱਚ, ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਉੱਤੇ ਆ। ਤੇ ਇਹ ਛੀਨੀਵਾਲ ਕਲਾਂ ਡੇਅਰੀ ਫਾਰਮ ਆ ਜਿਹੜਾ ਮਿੱਤਰੋ ਛੀਨੀਵਾਲ ਤੋਂ ਕਲਾਲਾਂ ਵਾਲੀ ਸੜਕ ਦੇ ਉੱਤੇ ਸਥਿਤ ਆ ਮਿੱਤਰੋ। ਤੇ ਬਾਈ ਰਮਨਦੀਪ ਵੀਰ ਇਸ ਦਾ ਜਿਹੜਾ ਫਾਰਮ ਦਾ ਓਨਰ ਆ, ਇਸ ਫਾਰਮ ਦੀ ਦੇਖ ਰੇਖ ਦੇ ਵਿੱਚ ਰਹਿੰਦਾ ਵਾ। ਜਿਸ ਫਾਰਮ ਦੇ ਉੱਤੇ ਮੈਂ ਮੌਜੂਦ ਆ, ਤੁਹਾਨੂੰ ਭੁਲੇਖਾ ਇਸ ਤਰ੍ਹਾਂ ਪੈਂਦਾ ਹੋਊਗਾ ਵੀ ਜਿਵੇਂ ਕੋਈ ਖੰਨਾ ਡੱਬਵਾਲੀ ਜਗਰਾਉਂ ਮੰਡੀ ਦੇ ਉੱਤੇ ਫਿਰਦੇ ਹੋਵੋ। ਨਹੀਂ ਮਿੱਤਰੋ, ਇਹ ਇੱਕ ਘਰ ਦੇ ਵਿੱਚ ਮਾਲ ਮਿਲਦਾ ਵਾ, ਇੱਕ ਇੱਕ ਕਰਕੇ ਇੱਥੇ ਗਾਂ ਵੇਚੀ ਜਾਂਦੀ ਆ। ਮੈਂ ਪਹਿਲਾਂ ਵੀ ਕਹਿਣਾ ਹੁੰਨਾ ਕਿ ਗੱਲਾਂ ਕਰਨ ਵਾਲੇ ਸਮਝਾਉਣ ਦੀ ਲੋੜ ਨਹੀਂ ਪੈਂਦੀ, ਜਿਹੜਾ ਮੰਜ਼ਲ ਮਿੱਥ ਕੇ ਤੁਰਦਾ ਹੈ ਉਹ ਆਪਣੀ ਮੰਜ਼ਲ ਨੂੰ ਚਾਹੁੰਦਾ ਜ਼ਰੂਰ ਹੁੰਦਾ, ਕਿਉਂਕਿ ਜਿੰਨੇ ਬੋਲਣਾ ਉਹਨੇ ਬੋਲਣ ਦਾ ਕੰਮ ਕਰਨਾ, ਜਿੰਨੇ ਆਪਦੇ ਕਿੱਤੇ ਨੂੰ ਅੱਗੇ ਵਧਾਉਣਾ ਉਹਨੇ ਕਿੱਤੇ ਦਾ ਕੰਮ ਕਰਨਾ, ਤੇ ਜਿਹੜੇ ਭਰਾ ਨੇ ਆਪਦੀ ਮੰਜ਼ਲ ਮਿੱਥਣੀ ਆ ਉਹਨੇ ਮੰਜ਼ਲ ਵੱਲ ਨੂੰ ਵਧਣਾ। ਕਈ ਵਾਰੀ ਐ ਵੀ ਹੁੰਦਾ ਸਿਸਟਮ ਕਿ ਅਗਲਾ ਜਦੋਂ ਵੀਡੀਓ ਨੂੰ ਦੇਖਦਾ ਜਾਂ ਵੀਡੀਓ ਦੀ ਕੁਆਲਿਟੀ ਨੂੰ ਦੇਖਦਾ, ਉਹਨੇ ਆਪਦੇ ਹਿਸਾਬ ਦੇ ਨਾਲ ਵੀਡੀਓ ਦੀ ਕੁਆਲਿਟੀ ਵੇਖਣੀ ਹੁੰਦੀ ਆ ਤੇ ਆਪਾਂ ਆਪਦੇ ਹਿਸਾਬ ਦੇ ਨਾਲ ਬਣਾਉਣੀ ਹੁੰਦੀ ਆ। ਗੱਲਾਂ ਜਿਹੜੀਆਂ ਤਾਲਮੇਲ ਤੇ ਹੁੰਦੀਆਂ ਵਾ ਮਿੱਤਰੋ। ਆਓ ਕਰਦੇ ਆ ਗੱਲਾਂ ਬਾਤਾਂ, ਅੱਜ ਫੇਰ ਆਪਾਂ ਤਾਲਮੇਲ ਨਾਲ ਬੁਲਾਉਂਦੇ ਆ ਬਾਈ ਰਮਨਦੀਪ ਸਿੰਘ ਨੂੰ, ਛੀਨੀਵਾਲ ਕਲਾਂ ਡੇਅਰੀ ਫਾਰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਰਮਨਦੀਪ ਬਾਈ, ਕੀ ਹਾਲ ਚਾਲ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੀਰ ਜੀ, ਬਹੁਤ।
ਪੰਜਾਬ ਵਾਲੀ ਸਤਿ ਸ਼੍ਰੀ ਅਕਾਲ, ਹਰਿਆਣੇ ਵਾਲੀ ਰਾਮ ਰਾਮ ਤੇ ਰਾਜਸਥਾਨ ਵਾਲੀ ਕੀ ਹੁੰਦੀ ਹੈ ਬਾਈ?
ਰਾਮ ਰਾਮ ਜੀ।
ਜੈ ਜੈ।
ਜੈ ਜੈ ਜੀ,
ਜੈ ਜੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਛਾ ਰਮਨਦੀਪ ਬਾਈ, ਗੱਲ ਇਹ ਆ ਵੀ ਸੱਜਣਾ ਕਿਤੇ ਮੰਡੀ ਮੁੰਡੀ ਤਾਂ ਨਹੀਂ ਲਾਉਣ ਲੱਗ ਪਿਆ?
ਧੰਨਵਾਦ ਜੀ।
ਲੋਕ ਕਹਿੰਦੇ ਵੀ ਰਮਨਦੀਪ ਨੇ ਮੰਡੀ ਲਾ ਲਈ।
ਨਹੀਂ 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 ਵੀਰੇ, ਆਪਣਾ ਪਹਿਲਾਂ ਤੋਂ ਇਦਾਂ ਦੀ ਕੰਮ ਚੱਲਦਾ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ।
ਜੀ।
ਆਪਾਂ ਕਿਉਂਕਿ ਵੀਰੇ ਬੰਦੇ ਇਕੱਲੇ ਹੋਣ ਦੇ ਨਾਤੇ, ਕਿਉਂਕਿ ਵੀਰੇ ਮਾਲ ਆਪਾਂ ਜ਼ਿਆਦਾ ਲਾਉਣਾ ਹੁੰਦਾਗਾ।
ਜੀ। ਜੀ।
ਸਾਡਾ ਵੀਰੇ ਮਨ ਉਦੋਂ ਖੁਸ਼ ਹੁੰਦਾ ਜਦੋਂ ਪੰਜਾਬ ਦੇ ਕੋਨੇ-ਕੋਨੇ ਤੋਂ ਆਪਣੇ ਕੋਲੇ ਗਾਹਕ ਆਉਂਦਾ।
ਜੀ, ਜੀ, ਜੀ।
ਜੇ ਵੀਰੇ ਆਪਾਂ 10 ਗਾਈਆਂ ਬੰਨ ਲਾਂਗੇ ਤਾਂ ਕਦੇ ਵੀ ਵੀਰ ਵੀਰੇ 200 ਕਿਲੋਮੀਟਰ ਤੋਂ ਨਹੀਂ ਆਊਗਾ 10 ਗਾਈਆਂ ਤੇ।
ਜੀ। ਨਹੀਂ ਆਊਗਾ। ਜੀ, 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 ਜੀ।
ਬਾਕੀ ਬਾਈ ਜੀ ਸਾਡੀ ਐਡੀ ਹੈਸੀਅਤ ਹੈ ਨਹੀਂ ਵੀ ਅਸੀਂ 70 ਰੋਜ਼ ਦੀਆਂ ਬੰਨ ਲਈਏ।
ਜੀ, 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 ਜੀ।
ਫੇਰ ਵੀਰੇ ਬਾਕੀ ਮੈਂ ਖਰੀਦਾਂ ਤੇ ਵੇਚਾਂ, ਕੱਲਾ ਬੰਦਾ ਵੀ ਵੀਰੇ ਨਹੀਂ ਇਹ ਕੰਮ ਕਰ ਸਕਦਾ।
ਜੀ। ਨਹੀਂ ਕਰ ਸਕਦਾ।
ਇਸ ਕਰਕੇ ਵੀਰੇ 5 ਦਿਨ ਖਰੀਦਦੇ ਆ, 6ਵੇਂ ਦਿਨ ਵੀਡੀਓ ਪਾ ਦਿੰਦੇ ਤੇ 7ਵੇਂ ਦਿਨ ਵੀਰੇ ਮਾਲ ਵੇਚ ਦਿੰਨੇ ਆ।
ਬਿਲਕੁਲ ਜੀ ਜੀ। ਇੱਕ ਹਫ਼ਤੇ ਦੇ ਵਿੱਚ ਇੱਕ ਲਾਟ ਆਪਾਂ ਕੱਢ।
ਲਾਟ ਲਾਉਣੇ ਆ ਵੀਰੇ, ਮਹੀਨੇ ਦੇ 5 ਲਾਟ ਆਪਾਂ ਲਾਉਣੇ ਆ ਜੀ।
ਚਲੋ ਬਈ ਕਿਆ ਬਾਤ ਆ, ਬਹੁਤ ਬਹੁਤ ਤੈਨੂੰ ਮੁਬਾਰਕਾਂ ਬਾਈ ਇਸ ਗੱਲ ਦੇ ਲਈ।
ਹਾਂਜੀ ਵੀਰ ਜੀ, ਧੰਨਵਾਦ ਵੀਰੇ, thank you, thank you ਜੀ।
ਹਾਂ, ਬਹੁਤ ਬਹੁਤ ਤੇਰੀ ਮਿਹਨਤ ਨੂੰ ਸਲਾਮ ਆ, ਕਿਉਂਕਿ ਗਾਂ ਤਾਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੋ ਲੈਣੀਆਂ ਔਖੀਆਂ, ਤੇ ਤੂੰ ਬਾਈ ਫਿਰ ਵੀ ਬਾਈ 45 50 60 ਅੱਜ ਕਿੰਨੇ ਨਗ ਆਪਣੇ ਇਸ ਟਾਈਮ ਅਵੇਲੇਬਲ ਆ?
ਹਾਂਜੀ, ਮਿਹਰਬਾਨੀ। ਬਿਲਕੁਲ ਵੀਰ ਜੀ। ਵੀਰੇ ਜਿਹੜੇ ਆਪਣੇ ਫਾਰਮ ਤੇ ਇਸ ਵਕਤ ਖੜੇ ਨੇ 51 ਨਗ ਖੜੇ ਆ ਬਾਈ ਜੀ।
ਜੀ
ਟੋਟਲ ਨੂੰ ਅਸੀਂ 75 ਨਗ ਖਰੀਦੀ ਬੈਠੇ ਆ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ।
ਜੀ
ਪਰ ਜਿਹੜਾ ਆਪਾਂ 4 ਤਰੀਕ ਨੂੰ ਲਾਟ ਲਾਉਣਾਗਾ, ਇਹਦੇ ਵਿੱਚ ਆਪਾਂ 65 ਨਗ ਲਾਵਾਂਗੇ।
ਜੀ
ਜਿਹੜੇ ਆਪਾਂ 10 ਨਗ ਨਹੀਂ ਲਾ ਰਹੇ, ਉਹ ਥੋੜੇ ਜਿਹੇ ਵੀਰੇ 15 ਤੋਂ 20 ਦਿਨ ਦੇ ਕੱਚੇ ਆ, ਉਹ ਇਦੋਂ ਅਗਲੇ ਲਾਟ ਨੂੰ ਤਿਆਰ ਹੋ ਜਾਣਗੇ।
ਜੀ। ਕੱਚੇ ਉਦੋਂ ਨੂੰ ਤਿਆਰ ਹੋ ਜਾਣਗੇ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਅੱਛਾ ਰਮਨਦੀਪ ਬਾਈ, ਇੱਕ ਗੱਲ ਹੋਰ, ਅੱਜ ਭਾਅ ਕਿੰਨੇ ਕਿੰਨੇ ਹੋਣਗੇ ਆਪਣੇ ਇਸ ਲਾਟ?
ਭਾ ਵੀਰੇ 2 ਨਗ ਮੇਰੇ ਕੋਲੇ 60,000 ਵਾਲੇ ਆ, 2 ਨਗ 65 ਵਾਲੇ ਆ, ਬਾਕੀ 70,000 ਤੋਂ ਲੈ ਕੇ ਵੀਰੇ ਲੱਖ ਤੱਕ ਜਾਊਗਾ ਭਾ।
ਜੀ ਜੀ।
ਤੇ 12 ਨਗ ਵੀਰੇ ਹੈਗੇ ਲੱਖ ਤੋਂ ਉੱਪਰ, ਜਿਵੇਂ 1 ਲੱਖ 10, 15, 20, 25 ਇਸ ਤਰ੍ਹਾਂ।
ਠੀਕ ਆ ਜੀ।
ਤੇ 2 ਬੈੜਾਂ ਵੀਰੇ 1.5 ਲੱਖ ਵਾਲੀਆਂ ਵੀ ਹੈਗੀਆਂ ਨੇ।
1.5 ਲੱਖ ਵਾਲੇ।
ਹਾਂਜੀ ਬਾਈ ਜੀ,
ਕਹਿਣ ਤੋਂ ਭਾਵ ਇਹ ਆ ਵੀ ਜਿੰਨਾ ਕੁ ਤੇਰੀ ਜੇਬ ਭਾਰ ਚੱਲਦੀ ਆ, ਉਹ ਜੇਬ ਦੇ ਹਿਸਾਬ ਨਾਲ ਆ ਸਕਦਾ ਵਾ। ਜਾਣੀ ਜਦੋਂ ਆ ਗਿਆ, ਜਿਹਦਾ ਇਰਾਦੇ ਨਾਲ ਆ ਗਿਆ ਵੀ ਲੈ ਕੇ ਆਉਣੀ ਹੈਗਾ, ਫਿਰ ਤਾਂ ਲੈ ਕੇ ਜਾਊਗਾ। ਤੇ ਜੇ ਮੈਂ ਕਹਦੇ ਹਜੇ ਮੈਂ ਬਾਜ਼ਾਰ ਬਜ਼ੂਰ ਵੇਖਣਾ ਵੀ ਰਮਨਦੀਪ ਨੂੰ ਛੱਡ ਕੇ ਜਾਣਾ ਪਾਸੇ ਆਸੇ, ਫਿਰ ਉਹ ਬਾਲਾ ਹੀ ਵੇਖੂਗਾ, ਹਨਾ। ਤੇ ਰਮਨਦੀਪ ਬਾਈ, ਅੱਜ ਗੱਲ ਇਉਂ ਆ ਸੱਜਣਾ ਵੀ ਨਸਲਾਂ ਤੇਰੇ ਕੋਲੇ ਸਾਰੀਆਂ ਹੀ ਖੜੀਆਂ, ਗਰਲੈਂਡੋ, ਐਰਸ਼ਾਇਰ, HF, cross, ਹਨਾ, ਵੀ ਮਨ ਖੁਸ਼ ਕਰਤਾ ਤੂੰ ਯਾਰ, ਇਹ ਗੱਲ ਤੇਰੀ ਸਿਰਾਂ ਲੱਗ ਆ।
ਵੇਖੂਗਾ ਜੀ ਬਿਲਕੁਲ। ਬਾਈ ਜੀ ਜਦੋਂ ਅਸੀਂ ਲਾਟ ਰੱਖਣਾ ਹੁੰਦਾਗਾ, ਸਭ ਤੋਂ ਪਹਿਲਾਂ ਅਸੀਂ ਆਇਰਸ਼ਾਇਰ, ਇਹ ਘੱਟ ਮਿਲਦੀ ਆ, ਫੇਰ ਵੀਰੇ ਗਰਲੈਂਡੋ, ਫੇਰ ਜਰਸੀ, ਫੇਰ ਸਾਹੀਵਾਲ, ਤੇ ਦੂਜੀ ਵੈਰਾਈਟੀ ਨੂੰ ਵੀਰੇ ਬਾਅਦ ਚੋਂ ਹੱਥ ਪਾਉਣੇ ਆ।
ਜੀ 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 ਜੀ। ਕਿਆ ਬਾਤ ਆ ਬਾਈ ਜੀ, ਕਿਆ ਬਾਤ।
ਹਾਂਜੀ ਬਾਈ ਜੀ। ਬਾਕੀ
ਹੁਣ ਅੱਗੇ ਅੱਗੇ ਬਾਈ ਮੌਸਮ ਬਦਲੂਗਾ, ਫਿਰ ਅੱਗੇ ਅੱਗੇ ਉਵੇਂ ਉਵੇਂ ਆਉਣਗੇ ਜਾਨਵਰ।
ਵੀਰੇ ਆਪਾਂ ਮੌਸਮ ਦੇ ਰਿਕਾਰਡ ਆਪਾਂ ਗਾਵਾਂ ਰੱਖਦੇ ਆਂਗੇ, ਉਸ ਹਿਸਾਬ ਨਾਲ ਵੇਚਦੇ ਆ।
ਜੀ ਜੀ
ਜਿਹੜੀ ਇੱਕ ਗੱਲ ਤੁਸੀਂ ਸ਼ੁਰੂ ਦੇ ਵਿੱਚ ਵੀਰੇ ਬਹੁਤੀ ਵਧੀਆ ਕਹੀ ਆ, ਕਿਉਂਕਿ ਬਾਈ ਜੀ ਅਸੀਂ ਵੀਡੀਓ ਦੇ ਵਿੱਚ ਹੀ ਉਹ ਚੀਜ਼ ਬੋਲਦੇ ਆ ਵੀ ਜਦੋਂ ਤੁਸੀਂ ਸਾਡੇ ਫਾਰਮ ਤੇ ਵੀਰੇ ਆਉਣਾਗਾ, ਵੀ ਬਾਹਰੋਂ ਆਪਦਾ ਵੀਰੇ ਰੇਟ ਲਾਜ਼ਮੀ ਪਹਿਲਾਂ ਪਤਾ ਕਰ ਲਓ 1-2 ਦਿਨ, ਕਿਉਂਕਿ ਵੀਰੇ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਕਿਉਂਕਿ ਬਾਈ ਜੀ ਸਾਨੂੰ ਆਪਦੇ ਰੇਟ ਤੇ ਮਾਣ ਆ, ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ।
ਜੀ ਜੀ ਜੀ। ਬਿਲਕੁਲ ਜੀ, ਜੀ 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 ਜੀ
ਇੱਕ ਤਾਂ ਜਦੋਂ ਵੀਰ ਦਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਉਹ ਆਪਣੇ ਗੇਟੋਂ ਅੰਦਰ ਆ ਗਿਆ ਵੀਰੇ, ਇੱਕ ਤਾਂ ਉਹ ਗਊ 10 ਤੋਂ 15 ਮਿੰਟ ਚ ਲੈ ਲੂਗਾ, ਫੇਰ ਇੱਕ ਵੀਰੇ ਉਹ ਆਪਦੇ ਮਨੋਂ ਮੰਨੂਗਾ ਵੀ ਮੇਰਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ, ਮੰਨੂਗਾ ਵੀਰੇ ਉਹ ਤਾਂ ਜੇ ਉਹਦਾ ਮਾਰਕੀਟ ਘੁੰਮਿਆ ਹੋਊਗਾ।
ਜੀ। ਬਿਲਕੁਲ ਜੀ ਜੀ। ਫਾਇਦਾ ਹੋ ਗਿਆ ਜੀ, ਮਾਰਕੀਟ ਘੁੰਮਿਆ ਹੋਊਗਾ।
ਹਾਂਜੀ ਵੀਰ ਜੀ, ਹਾਂਜੀ
ਬਿਲਕੁਲ ਜੀ। ਅੱਛਾ ਰਮਨਦੀਪ ਭਾਈ, ਅੱਜ ਫਿਰ ਕਿਹੜੇ ਜਾਨਵਰ ਤੋਂ ਤੂੰ ਹੀ ਕਰਾ ਦੇ ਸ਼ੁਰੂਆਤ ਵੀ ਸਾਬਿਆ ਬਈ ਇੱਧਰੋਂ ਆ ਜਾ ਤੇ ਇੱਥੋਂ ਆਪਾਂ ਚਾਲੂ ਕਰ, ਜਿਹੜਾ ਤੇਰੇ ਦਿਲ ਨੂੰ ਲੱਗਦਾ ਆ ਜਾ।
ਬਾਈ ਜੀ, ਜਿੱਧਰੋਂ ਤੁਹਾਨੂੰ ਮਨ ਮੰਨਦਾ, ਕਿਉਂਕਿ ਬਾਈ ਜੀ ਕੱਲੀ ਕੱਲੀ ਗਾਂ ਚੜ੍ਹਦੀ ਤੋਂ ਚੜ੍ਹਦੀ ਹੈਗੀ।
ਹਾਂ ਬਿਲਕੁਲ ਜੀ
ਜਿਵੇਂ ਇਹ ਵੀਰੇ ਜੱਗ ਜੈਕਸਨ ਕਹਿੰਦਾ ਰੇਲਾਂ ਦਾ, ਇੱਕ ਆ ਗਈ ਤੇ ਇੱਕ ਬਾਗੀ।
ਜੀ ਜੀ ਜੀ।
ਇੱਥੇ ਵੀਰੇ ਜਿਹੜੀ ਜਿਹੜੀ ਨਿਕਲੀ ਜਾਊ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆਈ ਜਾਊ, ਜਿੱਧਰੋਂ ਮਰਜ਼ੀ ਵੀਰ ਜੀ ਸਰਵੇ ਵੀਰ ਸ਼ੁਰੂ ਕਰ ਲਓ।
ਠੀਕ ਹੈ ਜੀ, ਬਸ ਠੀਕ ਹੈ।
ਹਾਂਜੀ
ਆਹ ਜਿਹੜੀ ਵੱਛੀ ਤੋਂ ਹੀ ਸ਼ੁਰੂ ਕਰ, ਜਿਹੜੀ ਆਪਣੇ ਕੋਲੇ ਖੜੀ। ਲੈ ਵੀ ਸੱਜਣਾ, ਇੱਕ ਵਾਰੀ ਆ ਜਾ ਫੁਰਤੀ ਜੀ ਦੇ ਨਾਲ ਤੇ ਤੋਰ ਕੇ ਨਾ ਆਹ ਚੋਬਰ ਦੀ ਵੀ ਪੂਰੀ ਚਰਚਾ ਮੈਂ ਚੈਨਲਾਂ ਦੇ ਉੱਤੇ ਵੇਖਦਾ। ਇਹ ਗੱਭਰੂ ਦੀ ਤੋਰ ਹੀ ਵੱਖਰੀ ਆ ਗਾਂ ਦੇ ਨਾਲ, ਇਹ ਆਨੰਦ ਲਿਆ ਦਿੰਦਾ ਗਾਂ ਨੂੰ ਤੋਰਨ ਦੇ ਲਈ ਮਿੱਤਰੋ, ਕਿਉਂਕਿ ਬਾਈ ਸ਼੍ਰੀ ਰਮਨਦੀਪ ਗਾਂ ਤੋਰਨ ਦੇ ਲਈ ਵੀ ਜੋਸ਼ ਚਾਹੀਦਾ, ਹੋਸ਼ ਚਾਹੀਦਾ, ਫਿਰ ਗੱਲ ਲੱਗਦੀ ਆ ਟਿਕਾਣੇ। ਇਹਦੇ ਬਾਰੇ ਦੱਸੀ ਬਾਈ, ਕਿੰਨਵਾਂ ਸੂਆ ਬਾਈ ਰਮਨਦੀਪ ਸਿੰਘ?
ਬਾਈ ਜੀ ਪਲੂਣ ਬੱਸੀ ਆ, ਦੋ ਦੰਦ ਪੂਰੇ ਹੋ ਕੇ ਵੀਰੇ ਚੌਕ ਦੇ ਚੱਕ ਲਿਆ ਜੀ ਕਰਮ ਵਾਲੀ ਨੇ।
ਜੀ।
ਵੀਰੇ 22 ਕਿਲੋ ਬੌਲੀ ਆ ਇਹਦੇ ਥੱਲੇ ਕਰਮ ਵਾਲੀ ਥੱਲੇ।
ਕਿਆ ਬਾਤ, ਸੂਈ ਹੋਈ ਆ ਜੀ?
ਸੂਈ ਸਵਾਈ ਆ ਵੀਰੇ, ਹਜੇ ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਵੀਰ ਜੀ।
ਕਿਆ ਬਾਤ ਆ ਜੀ, ਠੀਕ ਹੈ
ਬਾਕੀ ਇੱਕ ਮੇਨ ਗੱਲ ਆ ਵੀਰੇ, ਸੂਈ ਸਵਾਈ ਗਊ ਤਾਂ ਵੀਰ ਸਾਡੇ ਜਿਹੜਾ ਮਰਜ਼ੀ ਆ ਜੇ 3 ਟਾਈਮ 4 ਟਾਈਮ ਚੋ ਕੇ ਲਿਜਾਵੇ।
ਜੀ। ਹਾਂਜੀ
ਸਾਡੇ ਨਾਲ ਗੱਭਣ ਬੈਠਦੀ ਵੀ ਵੀਰੇ ਕੋਈ ਵੀ ਵੀਰ ਸਾਈ ਲਾ ਲੇ, ਉਹ ਵੀ ਸੂਈ ਤੋਂ ਬਾਈ ਜੀ ਦੁੱਧ ਤੋਲ ਕੇ ਲਿਜਾ ਸਕਦਾ।
ਜੀ, ਬਿਲਕੁਲ ਜੀ।
ਕੱਲਾ ਆਪਾਂ ਵਪਾਰੀਆਂ ਵਾਲਾ ਵੀਰੇ ਜੀਭ ਵਾਲਾ ਦੁੱਧ ਨਹੀਂ ਵੇਚਣਾਗਾ, ਤੋਲਣ ਵਾਲਾ ਵੀਰੇ, ਤੋਲਣ ਵਾਲਾ।
ਹਾਂ, ਆਪਾਂ ਕਹਿਣਾ ਤੋਲਣ ਵਾਲਾ, ਬੋਲਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ ਜੀ। ਇਹ ਕੀ ਭਾਅ ਦੀ ਹੋਊਗੀ ਵੱਛੀ ਜੀ?
ਇਹ ਵੀਰੇ ਬੱਸੀ ਦੇਖੋ, ਕੱਲੀ ਕੱਲੀ ਦਾ ਭਾਅ ਨਹੀਂ ਵੀਰੇ ਪਤਾ ਲੱਗਣਾਗਾ, ਕਿਉਂਕਿ ਕੱਲ ਨੂੰ ਵੀਰੇ ਸਾਰੇ ਮਾਲ ਦਾ ਭਾਅ ਬਣ ਜੂਗਾ।
ਠੀਕ ਹੈ ਜੀ। ਜੀ ਜੀ,
ਕਿਉਂਕਿ ਵੀਰੇ ਦੇਖੋ ਜਦੋਂ ਆਪਾਂ ਮਾਰਕੀਟ 'ਚ ਘੁੰਮਦੇ ਆ, ਸਾਰੀਆਂ ਭਾਅ 'ਚ ਨਹੀਂ ਮਿਲਦੀਆਂ ਵੀਰੇ, ਸਾਰੀਆਂ ਮਹਿੰਗੀਆਂ ਨਹੀਂ ਮਿਲਦੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਅਸੀਂ ਵੀਰੇ ਕੱਲੀ ਕੱਲੀ ਗਾਂ 'ਚ ਨਫਾ ਨਹੀਂ ਕਮਾਉਣਾ, ਅਸੀਂ ਲਾਟ ਦੇ ਵਿੱਚੋਂ 20-30 ਹਜ਼ਾਰ ਕਮਾਉਣਾ ਹੁੰਦਾਗਾ, ਉਹ ਬੜੀ ਆਰਾਮਦਾਰੀ ਨਾਲ ਬਣ ਜੂਗਾ।
ਠੀਕ ਹੈ ਜੀ। ਜੀ ਜੀ
ਕੱਲ ਨੂੰ ਵੀਰੇ 5-7 ਬੰਦੇ ਬਹਿ ਕੇ ਜਿਹੜੀਆਂ ਗਾਈਆਂ ਕੋਈ 10 ਮਹਿੰਗੀਆਂ ਲੱਗੀਆਂ ਉਹਨਾਂ ਨੂੰ ਸਾਈਡ ਤੇ ਕਰ ਲਾਂਗੇ, ਜਿਹੜੀਆਂ 10 ਸਸਤੀਆਂ ਲੱਗੀਆਂ ਉਹਨਾਂ ਨੂੰ ਸਾਈਡ ਤੇ ਕਰ ਲਾਂਗੇ।
ਜੀ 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 ਜੀ।
ਇੱਕ ਦੂਜੀ ਦਾ ਵੀਰੇ ਰੇਟ ਐ ਬਣਾ ਦੇਾਂਗੇ, ਚੜ ਜੂਗਾ।
ਫੱਟੀ ਤੇ ਚੜ ਜੂਗਾ ਗੱਲ ਨੂੰ।
ਤੇ ਜਦੋਂ ਵੀਰ ਗੇਟੋਂ ਅੰਦਰ ਆਈ ਗਿਆ, ਰੇਟ ਮੰਗੀ ਗਏ ਤੇ 5 ਮਿੰਟ 'ਚ ਵੀਰੇ ਸੌਦਾ ਲਈ ਜਾਊਗਾ।
ਕਿਆ ਬਾਤ ਜੀ। ਠੀਕ ਆ। ਆ ਬਾਈ ਆ ਵੀ ਤੋਰੀ 2 ਨੰਬਰ ਤੇ ਵੈੜ, ਜਿਹੜੀ ਹੁਣ ਕੈਮਰੇ ਦੀ ਅੱਖ ਆ, ਕਿਉਂਕਿ ਸਾਡਾ ਕੈਮਰਾਮੈਨ ਆ ਨਾ ਜਿਹੜਾ ਗੁਰਦੀਪ ਸਿੰਘ, ਇਹ ਵੀ ਚੰਗੇ ਜਾਨਵਰ ਤੇ ਵੱਧ ਫੋਕਸ ਕਰਦਾ, ਮਾੜੇ ਤੇ ਵੀ ਥੋੜਾ ਜਿਹਾ ਮੇਰੇ ਵਾਂਗੂ ਝਝਕਦਾ ਜਿਹਾ ਬੋਲਣ ਤੋਂ। ਆ ਮਿੱਤਰੋ ਵੈੜ ਦਾ ਟਿਕਾਣੇ ਤੀਰ ਆ, ਇਹਦੇ ਗਾਨੀਆਂ, ਇਹਦੇ ਘੁੰਗਰੂ ਪਾਏ ਦੱਸਦੇ ਆ ਵੀ ਇਹਨੇ ਕੁਝ ਨਾ ਕੁਝ ਤਿਆਰ ਹੋ ਕੇ ਕਰਨਾ ਵਾ। ਹਜੇ ਤਾਂ ਇਹ ਕੱਚੀ ਆ, ਇਹਦੇ ਬਾਰੇ ਪੁੱਛਦੇ ਆ ਕਿੰਨੇ ਦਿਨਾਂ ਦੀ ਕੱਚੀ ਆ। ਲੈ ਵੀ ਰਮਨਦੀਪ ਬਾਈ, ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਵੀਰੇ 14 ਦਿਨ ਦਾ ਟਾਈਮ ਬਾਕੀ ਹੈਗਾ ਮਾਲਕ ਦੇ ਦੱਸਣ ਸਾਰ।
ਜੀ
ਇਹ ਸੂਆ ਵੀਰੇ ਦੂਜਾ ਸੂੰਦੀ ਆ, ਮੂੰਹੋਂ ਸੇ ਦੰਦ ਆ।
ਜੀ
ਇੱਕ ਚੀਜ਼ ਅਸੀਂ ਲਾਜ਼ਮੀ ਦੱਸਦੇ ਹਾਂ, ਸਾਡੀ ਵੀਡੀਓ ਦਾ ਕੋਈ ਵੀ ਵੀਰ ਚੱਲਦੀ ਦਾ ਸਕਰੀਨਸ਼ਾਟ ਲੈ ਲੇ, ਜਿਹਦਾ ਦੋ ਦੰਦ ਬੋਲਤੇ ਜਾਂ ਸੇ ਦੰਦ ਬੋਲਤੇ, ਜਿੰਨਾ ਦੁੱਧ ਬੋਲਤਾ, ਜਿਹੜੀ ਚੀਜ਼ ਬੋਲਾਂਗੇ ਵੀਰੇ ਉਹ ਇੱਥੇ ਆ ਕੇ ਪਹਿਲਾਂ ਵੀਰ ਚੈੱਕ ਕਰੇ ਵੀ ਇਹ ਵੀਰ ਕਹਿਣੀ ਤੇ ਕਰਨੀ ਦੇ ਪੱਕੇ ਹੈਗੇ ਆ, ਕੋ ਬੋਲਣ ਦੀਆਂ ਕੁਝ ਤੇ ਦੱਸਣ ਦੀਆਂ ਕੁਝ ਹੋਰ ਨੇ।
ਜੀ ਜੀ ਜੀ, ਫੇਰ ਲੈ ਕੇ ਜਾ ਜਾ। ਕਿਆ ਬਾਤ।
ਹਾਂਜੀ,
ਅੱਛਾ ਰਮਨਦੀਪ ਬਾਈ, ਆਹ ਵੱਡੇ ਲੇਵੇ ਵਾਲੀ ਵਹਿੜ ਆ ਜਿਹੜੀ ਆ ਸਾਹਮਣੇ ਖੜੀ 3 ਨੰਬਰ ਤੇ, ਜਿਹੜੇ ਵਿਚਾਰਾ ਨਹੀਂ ਠਾਈ ਜਾਂਦਾ ਉਹਦੇ ਨਾਲ ਇਧਰਲੇ ਪਾਸੇ। ਲੈ ਵੀ ਸੱਜਣਾ, ਇਹਨੂੰ ਬਾਹਰ ਕੱਢ ਕੇ ਲਿਆਈ, ਇਹਦੇ ਬਾਰੇ ਦੱਸੀ ਵੀ ਕੀ ਚੀਜ਼ ਕਹਿੰਦੀ ਆ, ਕੀ ਕਹਿੰਦੀ ਆ ਇਹ?
ਉਹ ਵੀ ਇਹ ਵੀਰੇ ਜਿਹੜੀ 3 ਨੰਬਰ ਬੈੜ ਆ, ਇਹ ਬਾਈ ਜੀ ਤਾਜੀ ਸੂਈ ਆ, ਮੂੰਹੋਂ ਵੀਰੇ 4 ਦੰਦ ਆ ਗਈ, ਪਰ ਇਹ ਮੈਂ ਵਪਾਰੀ ਵੀਰ ਤੋਂ ਲਈ ਆ।
ਜੀ ਜੀ, ਠੀਕ ਆ ਜੀ, ਠੀਕ ਹੈ ਜੀ
ਵਿੱਚ ਵੀਰ ਕਹਿੰਦੇ ਵਪਾਰੀ ਵੀਰ ਤੋਂ ਲੈ ਕੇ ਨਫਾ ਨਹੀਂ ਦਿੰਦੀਆਂ, ਕਿਉਂਕਿ ਵੀਰੇ ਹਰ ਇੱਕ ਬੰਦੇ ਨੂੰ ਆਪੋ ਆਪਣੀ ਜਾਨਵਰ ਦੀ ਪਰਖ ਹੁੰਦੀ ਆ।
ਜੀ, ਬਿਲਕੁਲ ਜੀ,
ਇਹ ਵੀਰੇ ਮੂੰਹੋਂ 4 ਦੰਦ ਆ ਗਈ, ਅੱਜ ਬਾਈ ਜੀ 30 ਕਿਲੋ ਦੁੱਧ ਤੋਂ ਸਟਾਰਟ ਆ ਗਈ ਵੀਰੇ।
ਠੀਕ ਹੈ ਜੀ। ਕੰਡੇ ਲਾਉਂਦੀ ਅੱਜ ਹੈ ਜੀ।
ਬਿਲਕੁਲ ਬਾਈ ਜੀ, ਅਸੀਂ ਆਪ ਤੋਲਿਆ 30 ਕਿਲੋ, ਪਰ ਦੁੱਧ ਵੀਰੇ ਇਹ 34 ਤੋਂ 35 ਕਿਲੋ ਬੜੀ ਆਰਾਮਦਾਰੀ ਨਾਲ ਦੇਊਗੀ ਇਹ।
ਠੀਕ ਆ ਬਾਈ ਜੀ, ਟੌਰਾਂ ਨਾਲ ਦੇ ਕਿਆ ਮਗਰ ਇਹਦੇ ਬੱਚਾ ਆ ਗਿਆ ਜੀ?
ਮਗਰ ਵੀਰੇ, ਕਿਉਂਕਿ ਸਾਡੇ ਕੋਲੇ ਇਸ ਵਕਤ ਬਾਈ ਜੀ ਟੋਟਲ ਜਿਹੜੇ 32 ਨਗ ਤਾਜ਼ੀਆਂ ਸੂਈਆਂ ਬੈੜਾਂ ਹੈਗੀਆਂ ਨੇ, ਜਿਹਦੇ ਵਿੱਚੋਂ ਵੀਰੇ 14 ਤੋਂ 15 ਬੱਸੀਆਂ ਹੈਗੀਆਂ ਨੇ।
ਠੀਕ, ਕੰਡੇ ਲਾਉਣ ਵਾਲੀਆਂ। ਕਿਆ ਬਾਤ ਹੈ, ਠੀਕ।
ਹਾਂਜੀ
ਅੱਛਾ, ਇਹ ਹੋ ਗਈ ਆਪਣੀ 3 ਨੰਬਰ ਤੇ।
ਜੀ
ਆਪਾਂ ਕੱਢਣੀਆਂ ਛਾਂਟਵੀਆਂ ਹੀ ਆ ਬੜਾ ਵੀਰਾ ਬਣ ਕੇ, ਨਾ ਕਹੀ ਵੀ ਕਿਤੇ ਕੋਈ ਖਿਲਾ ਲੈਂਦਾ ਸਭ।
ਵੀਰੇ, ਇੱਕ ਨੰਬਰ ਖਲਵਾ ਲਓ ਚਾਹੇ।
ਹਾਂ, 1 ਨੰਬਰ ਵਾਲੀ ਵੀ ਖੋਲ ਲਿਆ ਤੇ 2 ਨੰਬਰ ਵਾਲੀ ਵੀ ਸੱਜਣਾ ਖੋਲ ਲਿਆ। ਆ ਫੁਰਤੀ ਜੀ ਮਾਰਦੇ, ਫੁਰਤੀ ਜੀ ਵੀ ਇੱਕ ਪਤਾ ਲੱਗੇ ਵੀ ਗੱਭਰੂ ਗਾਂ ਦੇ ਨਾਲ ਤੁਰਦਾ, ਜਿਵੇਂ ਪਾਲਾ ਜਲਾਲਪੁਰੀਆ ਜੱਫੇ ਲਾਉਂਦਾ ਹੁੰਦਾ ਤੇ ਮਿੱਤਰੋ ਉਵੇਂ ਦੇ ਤੀਰ ਟਿਕਾਣੇ ਲੱਗਦੇ ਆ, ਫਿਰ ਸਵਾਦ ਆਉਂਦਾ। ਕਿਉਂਕਿ ਜਦੋਂ ਆਨੰਦ ਵੱਜੇ ਨਾ, ਵੀਡੀਓ ਦੇਖਣ ਦਾ ਮਜ਼ਾ ਆ ਜੇ, ਫਿਰ ਅਗਲਾ ਗੁਆਂਢੀਆਂ ਦੇ ਕੋਲੇ ਸ਼ੇਅਰ ਕਰ ਦਿੰਦਾ, ਤੇ ਜਦੋਂ ਨਜ਼ਾਰਾ ਆਪ ਨੂੰ ਨਾ ਆਇਆ ਹੋਵੇ ਉਦੋਂ ਗੁਆਂਢੀ ਦੇਖਣ ਨੂੰ ਕਿੱਦੋਂ ਕਹਿਣਗੇ। ਆਹ ਵੇਖੋ ਮੇਰੇ ਮਿੱਤਰੋ, ਇਹਦਾ ਭੁਲੇਖਾ ਛੋਟੇ ਹਾਥੀ ਦਾ ਪੈਂਦਾ ਵਾ, ਇਹਦੇ ਬਾਰੇ ਜਾਣਨਾ ਬੜਾ ਲਾਜ਼ਮੀ ਆ। ਰਮਨਦੀਪ ਬਾਈ, ਇਹਦੇ ਬਾਰੇ ਦੱਸੀ ਕੀ ਡਿਟੇਲ ਹੈ, ਕੀ ਕਹਿੰਦੀ ਆ?
ਬਾਈ ਜੀ, ਆਪਾਂ ਇਹ ਨਹੀਂ ਹਰ ਇੱਕ, ਕਿਉਂਕਿ ਅਸੀਂ ਜ਼ਿਆਦਾ ਬੈੜਾਂ ਵੀਰੇ ਦੰਦਾਂ ਦੇ ਵਿੱਚ ਲੈਨੇ ਆ।
ਜੀ
ਇਹ ਵੀ ਵੀਰੇ 6 ਦੰਦ ਆ, ਦੂਜਾ ਸੂਆ ਵੀਰੇ ਸੂਣਾਗਾ।
ਜੀ ਜੀ
ਇਹਦਾ 4 ਪੀੜ੍ਹੀਆਂ ਦਾ ਵੀਰੇ ਰਿਕਾਰਡ ਦੇਵਾਂਗੇ।
ਜੀ,
ਹਜੇ ਬਾਈ ਜੀ ਇਹਦਾ ਜਾਨੀ ਉਹ ਟਾਈਮ ਦੇ ਹਿਸਾਬ ਨਾਲ ਤਾਂ 7 ਦਿਨ ਰਹਿ ਗਏ ਆ, ਪਰ ਦਿਨ ਵੀਰੇ ਇਹ 2-4 ਉੱਪਰ ਦੀ ਵੀ ਲੈ ਜੂਗੀ।
ਠੀਕ ਹੈ ਜੀ, ਉੱਪਰ ਦੀ ਵੀ ਲੈ,
ਤਕਰੀਬਨ 10 ਦਿਨ ਦੇ ਵਿੱਚ ਵੀਰੇ ਬੱਚਾ ਧਰੂਗੀ।
ਠੀਕ ਹੈ ਜੀ। ਤੇ ਫਿਰ ਟਿਕਾਣੇ ਤੀਰ ਲੱਗੂਗਾ ਹਨਾ?
ਇਹਦਾ ਜਿਹੜਾ ਲੱਗੂਗਾ ਵੀਰੇ, ਲੱਗੂਗਾ।
ਹਾਂ, ਰਮਨਦੀਪ ਸਿਆ, ਐ ਚਰਚਾ ਹੋਊਗੀ ਬਰਨਾਲੇ ਵਾਲੇ ਛੀਨੀਵਾਲ ਤੋਂ ਗਾਂ ਲਿਆਂਦੀ ਸੀ ਤੇ ਪਤੰਦਰ ਦੀ ਗਾਂ ਨੇ ਇੱਕ ਸੂਏ ਦੇ ਵਿੱਚ ਨਾਲੇ ਵੱਛੀ ਦੇਤੀ ਤੇ ਨਾਲੇ ਦੁੱਧ ਪਾਤਾ। ਕਾਮਯਾਬ ਕਰਨ ਦਾ ਤਰੀਕਾ ਹੀ ਇਹ ਆ ਰਮਨਦੀਪ ਸਿਆ, ਕੱਲਾ ਵਪਾਰ ਨਹੀਂ ਆਪਣਾ, ਆਪਾਂ ਨੂੰ ਫਾਰਮਰ ਬਚਾਉਣੇ ਪੈਣੇ ਆ ਜੇ ਆਪਾਂ ਅੱਗੇ ਵਧਣਾ। ਕੱਲਾ ਨਫਾ ਨਹੀਂ ਰਮਨਦੀਪ ਵੀਰੇ, ਆਪਾਂ ਨੂੰ ਦੁੱਧ ਦੇ ਨਾਲ ਨਾਲ ਉਹਨਾਂ ਨੂੰ ਸਮਝਾਉਣਾ ਵੀ ਪੈਣਾ ਵਾ ਵੀ ਇਸ ਤਰ੍ਹਾਂ ਚੱਲੋ ਸੱਜਣੋ। ਅੱਛਾ ਲੈ ਵੀ ਰਮਨਦੀਪ ਬਾਈ, ਇਹਨੇ ਬੱਚਾ ਰੱਖਤਾ ਹਨਾ, ਇਹਦੇ ਥਣ ਦਾ ਬੜਾ ਤੀਰ ਟਿਕਾਣੇ ਆ, ਇਹਨੂੰ ਲੋਕ ਵੇਖਣਗੇ ਵੀ ਜਦੋਂ ਬਈ ਛੀਨੀਵਾਲ ਵਾਲੇ ਕਾਲਿਆਂ ਤੋਂ ਡੇਅਰੀ ਫਾਰਮ ਤੋਂ ਗਾਂ ਉਤਰ ਗਈ ਆ, ਖੱਡੇ ਤੇ ਲਾ ਲਈ ਆ, ਗਵਾਂਢੀ ਸੋਚਣਗੇ ਅਸੀਂ ਵੀ ਲੈ ਕੇ ਆਉਣੀ ਆ। ਇਹਦੇ ਬਾਰੇ ਦੱਸ ਖਾਂ ਯਾਰ, ਇਹਦੀਆਂ ਕੀ ਤਾਰੀਫਾਂ ਕਰਾਂ ਮੈਂ, ਮੈਨੂੰ ਤਾਂ ਟੀਰ ਹੀ ਬਹੁਤ ਟਿਕਾਣੇ ਲੱਗਿਆ ਲੱਗਦਾ ਇਹਦਾ। ਦੱਸ।
ਬਾਈ ਜੀ ਸਰਬੇ ਵੀਰ ਪਲੂਣ ਬੱਚਾ, ਦੋ ਦੰਦ ਵੀਰੇ ਬੱਚਾ, ਤਾਜੀ ਸੂਈ ਆ, ਹਜੇ ਇਹਦੀ ਜੇਰ ਪੈਣੀ ਵੀਰੇ ਬਾਕੀ ਆ।
ਆਏ ਹਾਏ ਹਾਏ, ਠੀਕ ਆ
ਫਿਟਨੈਸ ਕੁਆਲਿਟੀ ਦੀ ਵੀਰੇ ਬੈੜ ਹੈਗੀ ਆ।
ਜੀ,
ਇਹਦਾ ਪਲੂਣ ਦਾ ਵੀਰੇ 28 ਕਿਲੋ ਤੋਂ ਲੈ ਕੇ 32 ਕਿਲੋ ਦੇ ਵੀਰੇ ਘਰਾਂ ਦੇ ਵਿੱਚ ਦੁੱਧ ਆਪਾਂ ਇਹਦਾ ਆਪਦੇ ਫਾਰਮ ਤੇ ਚਵਾ ਦਿਆਂਗੇ ਜੀ।
ਕਿਆ ਬਾਤ ਆ। ਇੱਕ ਗੱਲ ਹੋਰ ਆ ਰਮਨਦੀਪ ਬਾਈ, ਗਾਂ ਦੱਸਦੀ ਆ ਵੀ ਮੈਂ 10 ਦਿਨਾਂ ਨੂੰ ਕੁਝ ਨਾ ਕੁਝ ਹੋਰ ਬਣੂਗੀ, ਕਿਉਂਕਿ ਤੂੰ ਵੀ ਵੱਡਾ ਭਾਈ ਆ, ਕੰਮ ਆਪਣਾ ਵੀ ਰੈਗੂਲਰ ਇਹੀ ਆ। ਕਈ ਵਾਰੀ ਜਾਨਵਰ 5-7 ਦਿਨ ਪਹਿਲਾਂ ਵੱਧ ਜੱਚ ਜਾਂਦਾ ਹੁੰਦਾ ਤੇ ਕਈ ਵਾਰੀ ਜਾਨਵਰ ਸੂਣ ਤੋਂ ਬਾਅਦ ਇੰਨੀ ਕੁ ਡੁੱਸ ਪੈਦਾ ਕਰ ਜਾਂਦਾ ਹੁੰਦਾ ਕਿ ਉਹਦਾ ਰੇਟ ਦੁੱਗਣਾ ਤਿੱਗਣਾ ਹੋ ਜਾਂਦਾ ਹੁੰਦਾ। ਆਹ ਬਾਰੇ ਦੱਸੀ ਖਾਂ, ਇਹ ਵੀ ਬੜੀ ਤੇਰੇ ਵਾਂਗੂ ਸੋਹਣੀ ਸੁਨੱਖੀ ਲੱਗਦੀ ਪਈ ਆ ਮੈਨੂੰ, ਇਹਦੇ ਬਾਰੇ ਲਾਈਂ ਤੀਰ ਟਿਕਾਣੇ ਮਾੜਾ ਜਿਹਾ।
ਬਾਈ ਜੀ ਖੀਰੀ ਬੱਸੀ ਆ, ਦੁੱਧ ਦੰਦੀਆਂ ਦੇ ਵਿੱਚ ਆ ਵੀਰੇ, ਕੱਚੀ ਵੀਰੇ 12-13 ਦਿਨ ਦੀ ਆ।
ਠੀਕ ਹੈ ਜੀ ਜੀ
ਇਹ ਵੀਰ ਜਿਹੜੇ ਤੋਂ ਲਈ ਆ ਵੀਰੇ ਮਿੰਨੀ ਫਾਰਮ ਦਾ ਕੰਮ ਕਰਦਾਗਾ।
ਜੀ,
14-15 ਬੈੜਾਂ ਵੀਰੇ ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਬੱਚਾ ਹੈਗਾ, 20 ਕੁ ਮਹੀਨੇ ਉਮਰ ਆ ਵੀਰੇ ਦੀ।
ਕਿਆ ਬਾਤ ਆ।
ਹਾਂਜੀ
ਤੁਰਦੀ ਭਲਵਾਨਾਂ ਵਾਂਗੂ ਆ, ਲੇਵੇ ਦੀ ਲੋਲ ਪੁਣਾ ਦੱਸਦਾ ਜਿਵੇਂ ਲੇਸ ਵਾਲਾ ਪੈਕਟ ਖਾਲੀ ਨਹੀਂ ਹੁੰਦਾ ਤੇ ਲਿਫਾਫਾ ਭਰੇ ਤੋਂ ਹਵਾ ਭਰੇ ਤੋਂ ਫੁੱਲ ਜਾਂਦਾ, ਇਹਦੇ ਵਿੱਚ ਹਜੇ ਹਵਾ ਨਹੀਂ ਬਣਨੀ, ਇਹਦੇ ਵਿੱਚ ਦੁੱਧ ਬਣਨਾ ਵਾ। ਇਹਨੇ 25, 24, 20, 22 ਇੱਥੇ ਤੀਰ ਟਿਕਾਣੇ ਲਾਊਗੀ ਕਿ ਨਹੀਂ ਲਾਊਗੀ? 25 ਦਾ ਦੇਣਾ ਬਣਦਾ ਇਹਨੂੰ, ਹਨਾ?
ਬਿਲਕੁਲ ਲਾਓ ਵੀਰੇ। ਸਰਵੇ ਵੀਰੇ ਦੀ ਕੁਆਲਿਟੀ ਦਿਓ ਜੀ।
ਹਾਂ, ਆਹ ਬਾਰੇ ਜੁਗਨੀ ਬਾਰੇ ਦੱਸੀ ਖਾਂ ਜਿਹੜੀ ਬਾਈ ਆਪਾਂ ਹੁਣ ਖੋਲਣ ਲੱਗੇ ਆ, ਇਹਦੇ ਬਾਰੇ ਤੂੰ ਵੀ ਖੁੱਲ ਕੇ ਬੋਲਦੇ ਕਿਹਨਾਂ ਦੀ। ਜਿਵੇਂ ਕਮੈਂਟਰੀ ਦੇ ਵਿੱਚ ਅਮਰੀਕ ਖੋਸੇ ਕੋਟਲੇ ਵਾਲਾ ਤੀਰ ਟਿਕਾਣੇ ਲਾਉਂਦਾ ਹੁੰਦਾ ਨਾ, ਆਪਾਂ ਪਸ਼ੂਆਂ ਦੇ ਵਿੱਚ ਉਵੇਂ ਲਾਇਆ ਕਰਨੇ ਆ। ਕਰੜਾ ਜਿਹਾ ਹੋ ਕੇ ਬਹਿ ਜਾ ਕਰ ਮੇਰੇ ਨਾਲ। ਇਹਦੇ ਬਾਰੇ ਦੱਸ ਮੈਨੂੰ ਕੀ ਕਹਿੰਦੀ ਆ।
ਬਾਈ ਜੀ 6 ਦੰਦ ਆ ਗਈ, ਦੂਜਾ ਸੂਆ ਸੂਈ ਆ ਵੀਰੇ, 28 ਤੋਂ 29 ਕਿਲੋ ਅੱਜ ਪੰਜਵੇਂ ਦਿਨ ਥੱਲੇ ਬੌਲੀ ਆ ਵੀਰ ਜੀ।
ਠੀਕ ਆ ਜੀ। ਜੀ।
ਇਹਦਾ ਪਹਿਲੇ ਸੂਏ ਦਾ 35 ਕਿਲੋ ਦਾ ਰਿਕਾਰਡ ਆ, ਕਿਉਂਕਿ 1000 ਵੀ ਵੀਰੇ 35 ਤੋਂ 38 ਕਿਲੋ ਦਾ ਬੱਚੇ ਨੇ ਇਹਨੇ ਦੁੱਧ ਦੇਣਾ, ਪਰ ਇਹ ਲੱਗੀ ਮਸ਼ੀਨ ਤੇ ਆ।
ਜੀ। ਲੱਗੀ ਮਸ਼ੀਨ ਤੇ ਮਿਲਦੀ ਆ।
ਹਾਂਜੀ
ਠੀਕ ਆ, ਉਹ ਕੋਈ ਗੱਲ ਨਹੀਂ, ਮਸ਼ੀਨ ਹੀ ਲਾਉਣੀ ਆ। ਜਿਹਨੇ 25 26 ਕਿਲੋ ਦੁੱਧ ਚੋਣਾ ਨਾ ਬਾਈ, ਅੱਜ ਕੱਲ ਬਾਵਾਂ ਦੇ ਵਿੱਚ ਜਾਨਾਂ ਨਹੀਂ ਰਹੀਆਂ। ਅੱਗੇ ਲੋਕ 30 30 ਗਾਈਆਂ ਹੱਥੀਂ ਚੋ ਲੈਂਦੇ ਸੀ, ਹੁਣ ਇੱਕ ਦਾ ਗਾਂ ਚੋ ਕੇ ਨਾ ਤੇ 5 ਮਿੰਟ ਦੂਜੀ ਗਾਂ ਵੱਲ ਝਾਕਦੇ ਨਹੀਂ। ਮੇਰੇ ਹਿਸਾਬ ਨਾਲ ਕਈਆਂ ਨੂੰ ਤਾਂ ਮਸ਼ੀਨ ਤੇ ਚੋਣੀ ਵੀ ਔਖੀ ਲੱਗਦੀ ਆ, ਇਹ ਵੀ ਗੱਲ ਮੰਨਣੀ ਪੈਣੀ ਆ ਤੈਨੂੰ।
ਲੱਗਦੀ ਆ ਵੀਰੇ।
ਇਹਦੇ ਬਾਰੇ ਆਇਰ ਸ਼ਹਿਰ ਬਾਰੇ ਦੱਸੀ ਖਾਂ, ਇਹਦੀ ਵਾਹਵਾ ਚਰਚਾ ਅੱਜ ਕੱਲ ਵਾਹਵਾ ਮੰਗ ਹੋਈ ਬੜੀ ਆ। ਇਹ ਤੂੰ ਕਿੱਥੋਂ ਲੱਭ ਕੇ ਲਿਆਇਆ, ਮੈਨੂੰ ਖੁੱਲ ਕੇ ਦੱਸ ਮਾੜਾ ਜਿਹਾ।
ਬਾਈ ਜੀ ਸਾਨੂੰ ਨਾ ਮੈਂ ਬੋਲਦਾ ਹੁੰਨਾਗਾ HF jersey R sir ਗਰਲੈਂਡੋ, ਮੇਰਾ ਵਿੱਚ ਨਾਂ ਵੀ ਧਰੀ ਬੈਠੇ ਆਰ ਸਰ ਗਰਲੈਂਡੋ, ਕਿਉਂਕਿ ਵੀਰੇ ਅਸੀਂ ਲਾਟ ਦਾ ਬਾਅਦ ਚੋਂ ਲਾਂਚ ਰੱਖਣਾ ਹੁੰਦਾ, ਡੇਟ ਰੱਖਣੀ ਹੁੰਦੀ ਆ।
ਜੀ। ਜੀ। ਜੀ।
ਪਹਿਲਾਂ ਸਾਨੂੰ 2-3 ਐਰ ਸਰ ਲੱਭਣੀਆਂ ਪੈਂਦੀਆਂ, 2-3 ਗਰਲੈਂਡੋ ਲੱਭਣੀਆਂ ਪੈਂਦੀਆਂ ਨੇ, ਫੇਰ ਵੀਰੇ ਲਾਟ ਰੱਖਦੇ ਆ।
ਜੀ। ਜੀ।
ਇਹ ਬਾਈ ਜੀ ਅੱਜ ਚੌਥੇ ਦਿਨ ਥੱਲੇ ਬੌਲਿਓ ਖਾਲੀ ਹੋਈ ਆ ਵੀਰੇ, 35 ਕਿਲੋ ਦੁੱਧ ਬਾਈ ਜੀ ਕੰਡੇ ਵਾਲੇ ਤੋਲ ਤੋਂ ਚੱਲੀ ਆ ਵੀਰੇ ਬੌਲੇ ਤੋਂ।
ਜੀ। ਕਿਆ ਬਾਤ, ਕਿਆ ਬਾਤ।
ਹਾਂਜੀ
ਕਹਿਣ ਤੋਂ ਭਾਵ ਯਾਰ ਰਮਨਦੀਪ ਸਿੰਘ ਵੀ ਮੈਂ ਨਾ ਜਿੱਥੇ 10-10 ਕਿਲੋ ਵਾਲੀਆਂ ਪੰਜ ਰੱਖਣੀਆਂ, ਉੱਥੇ ਦੋਵਾਂ ਨੂੰ ਪੱਠੇ ਪਾਏ ਚੰਗੇ ਆ। ਇਹਨਾਂ ਦੇ ਮਗਰ ਵੱਛੀਆਂ ਵੱਛੇ ਆ ਜਿਹੜੇ, ਉਹਨਾਂ ਨੇ ਵੀ ਇੱਕ ਦਿਨ ਪੂਰੇ ਕਾਮਯਾਬ ਹੋ ਜਾਣਾ, ਕਿਉਂਕਿ ਜੇ ਮਾਂ 35 ਦਿੰਦੀ ਆ ਤੇ ਧੀ 40 ਵਾਲੀ ਪੈਦਾ ਹੋਊਗੀ ਹੋਊਗੀ, ਤੇ ਜੇ ਧੀ 35 ਦਿੰਦੀ ਆ ਤੇ ਮਿੱਤਰੋ ਉਹਦੇ ਤੋਂ ਪੈਦਾ ਹੋ ਕੇ 50 ਤੇ ਜਾ ਵੜਨਾ। ਇਹਨੂੰ ਕਹਿੰਦੇ ਆ ਬਰੀਡ। ਇਹਦੇ ਬਾਰੇ ਦੱਸੀ ਖਾਂ ਮਿੱਤਰਾ, ਇਹਦੇ ਬਾਰੇ ਵੀ ਕਰੀ ਥੋੜੀ ਜਿਹੀ ਤਾਰੀਫ।
ਵੀਰੇ ਪਲੂਣ ਬੱਚੀ ਆ ਬਾਈ ਜੀ, 2 ਦੰਦ ਆ ਗਈ ਤੇ ਕੱਚੀ ਹੈਗੀ ਆ ਵੀਰੇ 12 ਤੋਂ 13 ਦਿਨ ਦੀ।
ਜੀ। ਜੀ।
ਇਹ ਵੀਰੇ 38 ਨਗ ਉਹ ਆ ਜਿਹੜੇ ਫਾਰਮਾਂ ਦੇ ਵਿੱਚੋਂ ਵੀਰੇ ਸਿਲੈਕਟਡ ਲੈ ਕੇ ਆਂਦੇ ਆ।
ਜੀ।
ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾਗਾ। ਸਾਡੇ ਨਾਲ ਬਾਈ ਜੀ 7-8 ਜੌਹਰੀ ਉਹ ਹੁੰਦੇ ਨੇ ਜਿਹੜੇ ਗਊ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਸਕੈਨ ਕਰ ਦਿੰਦੇ ਆ।
ਬਿਲਕੁਲ ਜੀ। ਜੀ। ਜੀ।
ਉਹ ਗਊ ਨੂੰ ਵੀਰੇ ਜਦੋਂ ਖਰੀਦਦੇ ਹੋਏ ਇਹ ਨਹੀਂ ਸੋਚਦੇ ਵੀ ਆਪਣੀ ਕੈ ਘੰਟਿਆਂ 'ਚ ਵਿਕੂਗੀ, ਉਹ ਵੀਰੇ ਮਿੰਟਾਂ ਦੇ ਹਿਸਾਬ ਨਾਲ ਚੱਲਦੇ ਆ।
ਜੀ। ਜੀ।
ਮਿੰਟਾਂ ਦੇ ਵਿੱਚ ਵੀਰੇ ਉਹ ਵਿਕੂਗੀ। ਇੱਕ ਤਾਂ ਆਪਣੀ ਕੁਆਲਿਟੀ ਤੇ ਇੱਕ ਵੀਰੇ ਰੇਟ।
ਜੀ। ਲੈ ਵੀ ਰਮਨਦੀਪ ਸਿੰਘ, ਇਹ ਗੱਲਾਂ ਸੱਚ ਆ। ਜਿਹੜਾ ਬੰਦਾ ਹੀਰੇ ਵੇਚਦਾ, ਹੀਰੇ ਦੀ ਪਰਖ ਉਸੇ ਬੰਦੇ ਨੂੰ ਹੋਣੀ ਜਿਹਦੇ ਘਰੇ ਹੀਰਾ ਖੜਿਆ ਹੋਇਆ, ਨਹੀਂ ਤਾਂ ਮੇਰੇ ਵਰਗੇ ਨੇ ਕਹਿ ਦੇਣਾ, ਓਏ ਪਲਿਆ ਨਾ ਲੈ ਤਾਂ ਮਹਿੰਗੀ ਆ, ਓਏ ਦੁੱਧ ਦਾ ਰੇਟ ਨਹੀਂ, ਓਏ ਕਿਹੜਾ ਕਹਿੰਦਾ ਦੁੱਧ ਦਾ ਰੇਟ ਨਹੀਂ। ਅੱਜ ਮੈਂ ਲੁਧਿਆਣੇ ਦੇ ਕੋਲੇ ਜਗਰਾਉਂ ਦੇ ਕੋਲੇ ਛੀਨੀਵਾਲ ਕਲਾਂ ਪਿੰਡ ਆ, ਜੋ ਸੌਰੀ ਕਿਹੜਾ ਸੀ ਡੰਡੀਆਂ। ਲੈ ਮਿੱਤਰੋ, ਉਹ ਬਾਈ ਨੇ ਨਿਊਜ਼ੀਲੈਂਡ ਤੋਂ ਆ ਕੇ ਫਾਰਮ ਸ਼ੁਰੂ ਕੀਤਾ ਬਾਈ, 200 ਸੌਰੀ 70-80 ਗਾਈਆਂ ਉਹਨੇ ਹੁਣ ਪਾਲੀਆਂ। ਉਹ ਕਹਿੰਦਾ ਬਾਈ ਮੈਂ ਆਪਦਾ ਬਿਜ਼ਨਸ ਇੱਥੇ ਅੱਗੇ ਵਧਾਉਣਾ, ਇੱਥੇ ਪੰਜਾਬੀਆਂ ਨੂੰ ਰੁਜ਼ਗਾਰ ਦੇਣਾ। ਇਸ ਤਰ੍ਹਾਂ ਦੀ ਸੋਚ ਵਾਲੇ ਬੰਦੇ ਹੋਣਗੇ। ਮੈਂ ਨਾ 2-3 ਹੋਰ ਟਰੰਪ ਨੇ ਜਹਾਜ਼ ਮੋੜ ਤੇ ਨਾ ਤੇ ਆਪਣੀਆਂ ਗਾਈਆਂ ਪੂਰੀਆਂ ਨਹੀਂ ਹੋਣੀਆਂ ਬਈ, ਤੈਨੂੰ ਮੰਨਣੀ ਪੈਣੀ ਇਹ ਗੱਲ। ਬਹੁਤ ਫਰਕ ਪੈ ਗਿਆ ਚੀਜ਼ ਦੇ ਨਾਲ। ਆ ਬਾਈ ਕਾਲੀ ਗਾਂ ਬਾਰੇ ਦੱਸੀ ਖਾਂ ਮੈਨੂੰ, ਇਹ ਕੀ ਕਹਿੰਦੀ ਆ ਯਾਰ?
ਬਾਕੀ ਵੀਰ ਜੀ ਵੈਰਾਈਟੀ ਆਪਣੇ ਕੋਲ ਜਿਵੇਂ ਜਰਸੀ ਆ ਉਹਦੇ 11 ਨਾਗ ਆ ਵੀਰੇ, ਐਰ ਸ਼ਹਿਰ ਦੇ 5-6 ਨਾਗ ਆ, ਗਰਲੈਂਡੋ ਦੇ 7-8 ਨਾਗ ਆ, ਸਾਹੀਵਾਲ ਦੇ 7-8 ਨਾਗ ਆ, ਕਾਫੀ ਕ੍ਰੋਸ ਦੇ 4-5 ਆ ਵੀਰੇ, HF ਦੇ ਜ਼ਿਆਦੇ ਆ।
ਜੀ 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 ਜੀ
ਵੈਰਾਈਟੀ ਸਾਰੀ ਆ ਵੀਰੇ। ਦੁੱਧ ਘੱਟੋ ਘੱਟ ਬਾਈ ਜੀ 18-20 ਕਿਲੋ ਤੋਂ ਲੈ ਕੇ 45-46 ਕਿਲੋ ਤੱਕ ਗਊ ਆਪਣੇ ਫਾਰਮ ਤੇ ਹੈਗੀ ਆ।
ਹੈਗੀ ਆ, ਹੈਗੀ ਆ।
ਜਿਹੜੀ ਇਹ ਕਾਲੀ ਗਊ ਆ ਵੀਰੇ, 4 ਦਿਨ ਤੇ ਬੌਲੋਂ ਚੱਲੀ ਆ ਬਾਈ ਜੀ।
ਕਿਆ ਬਸ ਸੂਈ ਆ
ਇਹਦੇ ਥੱਲੇ ਹਾਂ 28 ਕਿਲੋ ਵੀਰੇ ਕੰਡੇ ਤੇ ਜਿਹੜਾ ਵੀਰ ਮਰਜ਼ੀ ਤੋਲ ਲੇ, ਉਹ ਵੀ ਅੱਜ ਦਾ ਦੁੱਧ ਆ।
ਅੱਜ ਦਾ ਤਿਆਰ ਆ।
ਅੱਜ ਤੋਂ 4 ਦਿਨ ਨੂੰ ਵੀਰੇ ਇਹਦਾ ਵੀ 35 ਤੋਲਾਂਗੇ ਬਾਈ ਜੀ।
ਕਿਆ ਬਾਤ ਆ।
ਹਾਂਜੀ
ਹਜੇ ਤਾਂ ਹੋਰ ਗੱਲ ਆ ਰਮਨਦੀਪ ਬਾਈ, ਇਹ ਖੁੱਲੀਆਂ ਆਈਆਂ ਹੋਣੀਆਂ, ਇੱਥੇ ਇਹਨਾਂ ਨੂੰ ਰੱਸਾ ਪੈ ਗਿਆ।
ਹਾਂਜੀ
ਇਹ ਗੱਲ ਦਾ ਬਹੁਤ ਫਰਕ ਆ। ਆਜ਼ਾਦੀ ਤੇ ਜਦੋਂ ਬੰਨਸ ਦੇ ਵਿੱਚ ਪਸ਼ੂ ਆਉਂਦਾ ਨਾ, ਉਦੋਂ 2-4 ਕਿਲੋ ਦਾ ਪੱਕਾ ਫਰਕ ਪਾ ਜਾਂਦਾ। ਤੈਨੂੰ ਮੰਨਣੀ ਪੈਣੀ ਆ ਗੱਲ। ਆ ਜਿਹੜੀ ਵੱਛੀ ਵੀ ਬੜੀ ਤੇਰੇ ਤੀਰ ਦੀ ਟਿਕਾਣੇ ਆ, ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ ਐ। ਕਦੋਂ ਦੀ ਮੇਰੀ ਅੱਖ 'ਚ ਰੜਕੀ ਜਾਂਦੀ ਸੀ ਵੀ ਇਹਨੂੰ ਬਾਹਰ ਕੱਢਣਾ ਹੀ ਕੱਢਣਾ। ਲੈ ਵੀ ਕਰਮਾਂ ਵਾਲੀਏ ਆ ਜਾ ਬਾਹਰ, ਤੈਨੂੰ ਵੀ ਦਵਾਂ ਮੈਂ ਸ਼ਿੰਗਾਰ। ਛੀਨੀਵਾਲ ਕਲਾਂ ਵਾਲੇ ਕਰਦੇ ਆ ਪਸ਼ੂਆਂ ਨੂੰ ਬਹੁਤ ਜ਼ਿਆਦਾ ਪਿਆਰ। ਤੇ ਇਹਦੇ ਬਾਰੇ ਦੱਸੀ ਮੈਨੂੰ ਕੀ ਕੀਮਤ ਆ ਇਹਦੀ?
ਇਹ ਵੀਰੇ ਸਵੇਰ ਅਸੀਂ ਉਹ ਰੱਸਾ ਪਾਇਆ ਫਾਰਮ ਚੋਂ ਬਾਈ ਜੀ, ਉਹ ਤਲਿਆਰਾ ਸੀਗਾ ਇਹਦੇ, ਥੋੜੀ ਜੀ ਭੱਜਦੀ ਆ ਵੀਰੇ, ਪਲੂਣ ਬੱਸੀ ਆ, 4 ਦੰਦ ਆ ਬਾਈ ਜੀ।
ਜੀ ਪਹਿਲੇ ਨਾ
ਪਹਿਲੇ ਨਾ ਵੀਰੇ ਪਲੂਣ, ਇਹ ਵੀ ਵੀਰੇ ਕੋਈ 32 ਤੋਂ 33 ਕਿਲੋ ਵਾਲਾ ਬੱਚਾ ਨਿਕਲੂਗਾ, ਪਰ ਥੋੜੀ ਜਿਹੀ ਜੇ ਖਿੱਚਦੀ ਆ ਵੀਰੇ ਥੱਲੇ ਕਰਮ ਵਾਲੀ ਦੇਸੀ ਮਖਿਆਲ ਲਾ ਦੂਗੀ।
ਹਾਂ ਲਾ ਦੂਗੀ।
ਇਹ ਲਾਲੀਆਂ ਮਾਰਦੀ ਆ ਵੀਰੇ, ਸਭ ਤੋਂ ਪਹਿਲੇ ਸੌਦੇ ਵਾਲਾ ਬੱਚਾ ਗਾ ਇਹ ਵੀਰੇ।
ਇਹ ਪਹਿਲੀਆਂ ਜੇ ਖਰੀਦੀ ਆ।
ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ।
ਹਾਂ, ਜਦੋਂ ਇਹਦੀ ਤੋਂ ਬੋਣੀ ਕੀਤੀ ਹੋਣੀ ਆ ਉਦੋਂ ਤੈਨੂੰ ਚਾਅ ਜਿਹਾ ਚੜਿਆ ਹੋਣਾ ਵੀ ਅੱਜ ਗਾਂ ਬਾਹਲੀ ਚੰਗੀ ਮਿਲ ਗਈ ਆ, ਹੁਣ ਫਾਰਮ ਤੇ ਅੱਗੇ ਬਾਹਲੀਆਂ ਟੌਪ ਲਿਆਵਾਂਗੇ। ਆਹ ਬਾਰੇ ਦੱਸੀ ਮੈਨੂੰ ਇਹ ਕੀ ਕਹਿੰਦੀ ਆ ਬਈ ਰਮਨਦੀਪ, ਇਹਦੇ ਥਣ ਦਾ ਸਾਈਜ਼, ਇਹਦੀ ਬਣਾਵਟ, ਇਹਦੀ ਬਣਤਰ ਬੜੀ ਕਮਾਲ ਆ। ਤੂੰ ਵੀ ਦੱਸੀ ਮੈਨੂੰ ਇਹਦੀ ਕਿਸ ਤਰ੍ਹਾਂ ਦੀ ਚਾਲ ਆ।
ਬਾਈ ਜੀ ਦੂਜਾ ਸੂਆ ਸੂੰਦੀ ਆ, ਕੰਨੀਆਂ ਚੱਕ ਲੀਆਂ ਬਰਾਬਰ ਨਹੀਂ ਕਰੀਆਂ ਵੀਰੇ, 10 ਦਿਨ ਲਊਗੀ ਸੂਣ ਨੂੰ ਵੀਰੇ।
ਜੀ
ਦੇਖੋ ਲੇਵੇ ਤੇ ਨਾੜਾ ਇੱਕ ਥੱਲੇ ਕਰਮ ਵਾਲੀ ਦੇਸੀ ਮਖਿਆਲ ਲਾ ਦੂ ਵੀਰੇ।
ਲਾ ਦੂ, ਲਾ ਦੂ, ਲਾ ਦੂ।
ਇਹ ਵੀ ਵੀਰੇ 30 ਕਿਲੋ ਤੋਂ ਬੱਚਾ ਬਾਹਰ ਵਾਲਾ ਬਾਈ ਜੀ।
ਜੀ ਜੀ
ਸਾਡੇ ਕੋਲ ਇਹਨੇ 38 ਬੈੜਾਂ ਵੀਰੇ ਇਹਦੇ ਨਾਲ ਦੀਆਂ ਨੇ, ਉਹ 30 ਕਿਲੋ ਤੋਂ ਲੈ ਕੇ ਵੀਰੇ 45 ਕਿਲੋ ਵਾਲਾ ਮਾਲ ਆ।
ਜੀ ਜੀ
ਵਿੱਚ ਲੋਕ ਕਹਿੰਦੇ ਆ 50-60 ਗਾਈਆਂ ਸੀਨੀ ਵਾਲੀਆਂ, 4 ਘੰਟਿਆਂ ਦੇ ਵਿੱਚ ਵੇਚ ਕੇ ਪਾਸੇ ਬਹਿ ਗਿਆ।
ਜੀ।
ਉਹ ਸਰਵੇ ਵੀਰ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਉਹ ਇਸ ਤਰ੍ਹਾਂ ਦੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਕਿਉਂਕਿ ਆਪਾਂ ਨੂੰ ਵੀਰੇ ਮਿਹਨਤ ਕਰਨੀ ਪੈਂਦੀ ਆ।
ਬਿਲਕੁਲ ਜੀ, ਵਿਕਦੇ ਆ।
ਸਵੇਰ 4 ਵਜੇ ਗੱਡੀ ਦੀ ਵੀਰੇ ਸੈਲਫ ਵੱਜ ਗਈ ਤਾਂ ਰਾਤ ਦੇ ਵੀਰੇ 10 ਵਜਦੇ ਆ ਘਰੇ ਆਉਂਦਿਆਂ ਨੂੰ।
ਬਿਲਕੁਲ ਜੀ। ਜੀ, ਘਰੇ ਆਉਂਦਿਆਂ ਨੂੰ
ਰੋਟੀ ਦਾ ਵੀ ਵੀਰੇ ਮਰੂੰਡਾ ਬਣਾ ਕੇ ਸੀਟ ਤੇ ਉਵੇਂ ਹੀ ਖਾਂਦੇ ਆ, ਫੇਰ ਵੀਰੇ ਮੇਲੇ ਲੱਗਦੇ ਆ।
ਖਾਂਦੇ ਆ।
ਬਿਨਾਂ ਗੱਲ ਤੋਂ ਸਰਵੇ ਵੀਰ ਮੇਲੇ ਨਹੀਂ ਲੱਗਦੇ।
ਹਾਂ ਬਾਈ, ਦੋ ਗਾਵਾਂ ਇਕੱਠੀਆਂ ਕਰਨੀਆਂ ਹੁਣ ਅੱਜ ਦੇ ਦੌਰ ਦੇ ਵਿੱਚ, ਇੱਕ ਪਿੰਡ ਦੇ ਵਿੱਚ ਦੋ ਗਾਵਾਂ ਨਿਕਲ ਆਉਣ, ਵਪਾਰੀ ਤੇ ਵਪਾਰੀ ਠਾਹ ਵਪਾਰੀ ਵੱਜੀ ਜਾਂਦਾ ਵਾ, ਕਿਉਂਕਿ ਗਾਵਾਂ ਦਾ ਦੌਰ ਬਹੁਤ ਆ, ਬਾਜ਼ਾਰ ਦੇ ਵਿੱਚ ਚੜਤ ਬੜੀ ਆ, ਗਾਈਆਂ ਦੀ ਮੰਗ ਬੜੀ ਹੋਈ ਆ।
ਹਾਂਜੀ
ਵਾਹਿਗੁਰੂ ਨੇ ਇੰਨੀ ਕੁ ਕਿਰਪਾ ਕੀਤੀ ਇਸ ਕਿੱਤੇ ਦੇ ਉੱਤੇ, ਇਹ ਕਿੱਤਾ ਫੇਲ ਹੁੰਦਾ ਹੁੰਦਾ ਹੁਣ ਫਿਰ ਬਾਬੇ ਨੇ ਉਸ ਕਿਨਾਰੇ ਦੇ ਉੱਤੇ ਖੜਾ ਕਰਤਾ। ਨੌਜਵਾਨੀ ਇਸ ਪਾਸੇ ਨੂੰ ਮੁੜੀ ਆ। ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇਹ ਚੀਜ਼ ਸੋਚੀ ਆ ਕਿ ਅਸੀਂ ਆਪਦੇ ਪੰਜਾਬ ਦੇ ਵਿੱਚ ਪਸ਼ੂ ਪਾਲ ਕੇ, ਵੱਛੀਆਂ ਪਾਲ ਕੇ, ਗਾਵਾਂ ਪੈਦਾ ਕਰਕੇ, ਕਿਉਂਕਿ ਕੱਲੀ ਗਾਂ ਦੇ ਨਾਲ ਬਾਈ ਤੈਨੂੰ ਨਹੀਂ ਰੁਜ਼ਗਾਰ ਮਿਲਦਾ, ਮੈਨੂੰ ਦਿਹਾੜੀ ਬਣੀ ਆ, ਤੂੰ ਬਣਾਉਣੀ ਆ, ਜਿਹੜੇ ਸਾਂਭਣ ਵਾਲੇ ਇਹਨਾਂ ਦੀ ਦਿਹਾੜੀ ਬਣਦੀ ਆ, ਗੱਡੀ ਵਾਲੇ ਦੀ ਦਿਹਾੜੀ ਬਣਦੀ ਆ। ਇੱਕ ਗਾਂ ਪੰਜ ਘਰ ਪਾਲਦੀ ਆ ਜਦੋਂ ਕਿੱਲੇ ਦੇ ਉੱਤੋਂ ਖੁੱਲ ਜਾਂਦੀ ਆ। ਇਸ ਤਰ੍ਹਾਂ ਦੇ ਜਾਨਵਰ ਹੁੰਦੇ ਆ। ਲੈ ਵੀ ਰਮਨਦੀਪ ਬਾਈ, ਜੇ ਕਿਸੇ ਨੇ ਨਵਾਂ ਫਾਰਮ ਕਰਨਾ ਹੋਵੇ, ਜਾਣਕਾਰੀ ਥੋੜੀ ਬਹੁਤੀ ਘੱਟ ਹੋਵੇ, ਉਸ ਭਰਾ ਨੂੰ ਪੈਰਾਂ ਸਿਰ ਖੜਾ ਕਰਨ ਦੇ ਲਈ ਤੇਰੀ ਜ਼ਿੰਮੇਵਾਰੀ ਨਿਭਾ ਕੇ ਜਾਣੀ ਆ। ਤੂੰ ਉਹਨੂੰ ਪਸ਼ੂ ਕਹਿਣਾ ਲਵੇ ਜਿੱਥੋਂ ਮਰਜ਼ੀ, ਪਰ ਇਹ ਨਹੀਂ ਕਹਿਣਾ ਵੀ ਮੇਰੇ ਤੋਂ ਲੈ, ਪਰ ਉਹਨੂੰ ਰਾਏ ਫੋਨ ਦੇ ਉੱਤੇ ਇਸ ਤਰ੍ਹਾਂ ਦੀ ਦੇ ਦੀ ਕਿ ਉਹ ਕਾਮਯਾਬ ਹੋ ਜਾਵੇ, ਉਹ ਯਾਦ ਕਰੇ ਕਿ ਛੀਨੀਵਾਲ ਕਲਾਂ ਵਾਲੇ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਤੇ ਅੱਜ ਮੈਂ ਪੈਰਾਂ ਤੇ ਖੜਾ ਹੋਇਆ ਖੜਾ ਵਾਂ। ਮੇਰੇ ਹਿਸਾਬ ਦੇ ਨਾਲ ਜਿਹੜਾ ਤੇਰਾ 35-36 ਗਾਵਾਂ ਦਾ ਅਲਾਟ ਆ, ਜੇ ਕਿਸੇ ਨੇ ਨਵਾਂ ਫਾਰਮ ਸ਼ੁਰੂ ਕੀਤਾ ਨਾ, ਉਹ ਕੱਲਾ ਹੀ ਲੈ ਜੇ ਤਾਂ ਤਰ ਜੂਗਾ, ਕਿਉਂਕਿ ਗਾਵਾਂ ਦਾ ਕਮਾਲ ਦੀ ਤਿਆਰੀ ਆ।
ਬਾਈ ਜੀ, ਟੋਟਲ ਆਪਣੇ ਕੋਲ 65 ਗਾਵਾਂ ਨੇ, ਜਾਣੀ ਉਹ ਤਾਂ 75 ਨੇ, ਪਰ 65 ਗਾਵਾਂ ਇਹ ਲਾਟ ਦੇ ਵਿੱਚ ਲਾਵਾਂਗੇ।
ਜੀ ਜੀ
38 ਗਾਵਾਂ ਤਾਂ ਵੀਰੇ ਫਾਰਮ ਚੋਂ ਲਈਆਂ ਕੱਲੀਆਂ, ਜਿਹੜੀਆਂ ਵਿਦ ਰਿਕਾਰਡ ਵਾਲੀਆਂ।
ਜੀ
ਜਿਹੜੀ ਦੂਜੀ ਅਸੀਂ 18, 20, 22, 24 ਕਿਲੋ ਵਾਲੀ ਗਊ ਆ ਵੀਰੇ, ਇੱਕ ਲੋਕਲ ਗਊ ਹੁੰਦੀ ਆ, ਉਹਦਾ ਅਸੀਂ ਰਿਕਾਰਡ ਵੀਰੇ ਬਹੁਤਾ ਮੰਗਦੇ ਵੀ ਹੈ ਨਹੀਂਗੇ।
ਜੀ ਜੀ।
ਅਸੀਂ ਰੇਟ ਵੀ ਤਾਂ ਬੋਲਦੇ ਆ ਵੀਰੇ, ਬਾਹਰੋਂ ਰੇਟ ਦੇਖ ਕੇ ਆਓ।
ਜੀ।
ਘਰੋਂ ਸਖਾਲਾ ਇੱਕ ਖਰੀਦਣਾ ਵੀਰੇ, ਦੋ ਲੈ ਕੇ ਜਾਊਗਾ।
ਜੀ।
ਕ੍ਰੈਡਿਟ ਕਾਰਡ ਤੇ ਕਿਸ਼ਤਾਂ ਵੀ ਬਣਦੀਆਂ ਨੇ, ਟਰਾਂਸਪੋਰਟ ਦੀ ਸੁਵਿਧਾ ਵੀ ਆ।
ਜੀ।
ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਆ।
ਜੀ।
ਸਾਡੇ ਫਾਰਮ ਤੇ ਗੇਟੋਂ ਬੰਦਾ ਅੰਦਰ ਆ ਜੇ ਵੀਰੇ, ਉਹ ਕਿਸੇ ਸੁਵਿਧਾ ਬਿਨਾਂ ਖਾਲੀ ਨਹੀਂ ਜਾਊਗਾ।
ਜੀ, ਠੀਕ ਆ।
ਬਾਕੀ ਨਹੀਂ ਵੀ ਗਊ ਲੈਣੀਗੀ, ਸਾਡੇ ਨਾਲ ਵੀਰ WhatsApp ਤੇ ਮੈਸੇਜ ਕਰਦੇ ਵੀਰੇ, ਜਿੰਨੇ ਜੋਗੇ ਅਸੀਂ ਵੀਰੇ ਵੀਰ ਨੂੰ ਓਨਾ ਸਹਿਯੋਗ ਕਰਾਂਗੇ।
ਜੀ ਜੀ ਜੀ
ਬਾਕੀ ਇੱਕ ਤੁਹਾਡੇ ਵੀਰੇ ਮੈਂ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਾਂਗਾ, ਡਾਕਟਰ ਵੀਰਾਂ ਨੂੰ ਬੇਨਤੀ ਕਰ ਦਾਂਗਾ, ਆਪਾਂ ਵੀਰੇ 12 ਮਹੀਨੇ ਕਮਾਈ ਕਰਨੀ ਹੁੰਦੀ ਆ।
ਜੀ ਜੀ ਜੀ
ਜਦੋਂ ਤੁਸੀਂ ਗਊ ਦੀ AI ਕਰਨੀ ਆ, ਇਹਦੇ ਵਿੱਚੋਂ ਵੀਰੇ ਕਮਾਈ ਕਦੇ ਨਾ ਕਰੋ।
ਜੀ,
ਜਿੱਥੇ ਤੁਸੀਂ ਵੀਰੇ 200 ਦਾ ਟੀਕਾ ਭਰਾਉਣਾ ਭਰਦਾਗਾ ਭਰਨਾਗਾ, ਕੋਈ ਗਾਹਕ ਵੀਰ ਕਿਰਸ ਕਰਦਾਗਾ, ਉੱਥੇ ਵੀਰ ਨੂੰ ਸਮਝਾਓ 500 ਦਾ ਟੀਕਾ ਵੀਰੇ ਭਰੋ, ਚਾਹੇ ਜੇਬ ਦੇ ਵਿੱਚੋਂ 100 ਰੁਪਈਆ ਲਾ ਕੇ ਵੀਰੇ ਟੀਕਾ ਭਰ ਦਿਓ।
ਹਾਂ ਬਿਲ ਜੀ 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 ਜੀ। ਹਾਂ ਜੀ
ਆਪਾਂ ਬਾਈ ਜੀ ਜਿਵੇਂ ਹਰਿਆਣਾ ਮੋਹਰਾ ਨਸਲ ਨੂੰ ਚੈਂਪੀਅਨ ਆ, ਰਾਜਸਥਾਨ ਸਾਹੀਵਾਲ ਨੂੰ ਚੈਂਪੀਅਨ ਆ, ਆਪਾਂ ਵੀਰੇ ਬੈੜਾਂ ਨੂੰ ਚੈਂਪੀਅਨ ਆ।
ਜੀ ਜੀ
ਪ੍ਰਮਾਤਮਾ ਦੀ ਕਿਰਪਾ ਸਦਕਾ ਬਾਈ ਜੀ ਆਪਾਂ ਚੈਂਪੀਅਨ ਹੀ ਬਣ ਕੇ ਰਹਿਣਾ ਇਹ ਕਿੱਤੇ ਦੇ ਵਿੱਚ।
ਜੀ। ਪੰਜਾਬ ਦੇ ਵਿੱਚ ਅੱਗੇ ਤੁਸੀਂ 15-20 ਕਿਲੋ ਵਾਲੀ ਗਾਂ ਖਰੀਦਣ ਲੱਗਿਆ ਨਾ ਬਾਈ, ਆਪਣਾ ਬਹੁਤ ਜ਼ੋਰ ਲੱਗ ਜਾਂਦਾ ਹੁੰਦਾ ਸੀ, ਆਪਾਂ ਨੂੰ ਬੜੀ ਔਖੀ ਲੱਭਦੀ ਹੁੰਦੀ ਸੀ।
ਹਾਂਜੀ ਜੀ,
ਹੁਣ ਪਰਮਾਤਮਾ ਦੀ ਐਸੀ ਕਿਰਪਾ ਹੋ ਗਈ ਆ, 45-40 ਕਿਲੋ ਵਾਲੀ ਗਾਂ ਪਿੰਡ ਦੇ ਵਿੱਚ ਮੱਥੇ ਲੱਗਦੀ ਆ ਕਿ ਨਹੀਂ ਲੱਗਦੀ?
ਬਿਲਕੁਲ ਵੀਰੇ ਲੱਗਦੀ ਆ, ਲੱਗਦੀ ਆ
ਮਿਲਦੀ ਵੀ ਆ, ਹੁਣ ਤਾਂ ਮਿਲਦੀ ਵੀ ਆ, ਕਿਉਂਕਿ ਵਹਿੜਾ ਪਲੂਣਾ ਹੋਵੇ ਜਿਵੇਂ ਹਾਥੀ ਦਾ ਬੱਚਾ, ਇਸ ਤਰ੍ਹਾਂ ਦੀਆਂ ਜੇ ਕਿਸੇ ਨੇ ਮਿਹਨਤ ਕੀਤੀ ਆ, ਪਾਲੀਆਂ ਵਾ, ਤਾਂ ਹੀ ਬਣੀ ਆ ਨਾ ਗੱਲ ਬਾਈ। ਛੀਨੀਵਾਲ ਵਾਲਿਆ, ਜੇ ਇਹ ਕਿਸੇ ਨੇ ਸਾਂਭੀ ਆ ਤਾਂ ਹੀ ਤੈਨੂੰ ਇਹਨੇ ਨਫਾ ਦੇ ਕੇ ਜਾਣਾ, ਤੇ ਜੇ ਇਹ ਕਿਸੇ ਨੇ ਪਾਲੀ ਨਾ ਨਾ ਹੁੰਦੀ ਤੇ ਤੈਨੂੰ ਕਿਹਨੇ ਦੇਣੀ ਸੀ, ਤੈਨੂੰ ਕਿਹਨੇ ਨਫਾ ਦੇਣਾ ਸੀ ਬਾਈ? ਇੱਕ ਗੱਲ ਹੋਰ ਆ, ਇੱਕ ਵੱਛੀ 1.5 ਸਾਲ ਦੇ ਵਿੱਚ ਤਿਆਰ ਹੋ ਕੇ ਮੇਰੇ ਹਿਸਾਬ ਦੇ ਨਾਲ 24 ਮਹੀਨਿਆਂ ਦੇ ਵਿੱਚ, 25 ਮਹੀਨਿਆਂ ਦੇ ਵਿੱਚ ਬੰਦੇ ਨੂੰ ਕਮਾਈ ਦੇਣ ਲੱਗ ਜਾਂਦੀ ਆ। ਇੱਕ ਇਹ ਗਾਂ ਮੱਝ ਨਹੀਂ ਮੈਂ ਕਹਿੰਦਾ, ਗਾਂ 24 ਮਹੀਨਿਆਂ ਦੇ ਵਿੱਚ ਬੰਦੇ ਦੀ ਜੇਬ 'ਚ ਪੈਸੇ ਪਾਉਂਦੀ ਆ ਕਿ ਨਹੀਂ ਪਾਉਂਦੀ? ਆਹ ਨਗੀਨਿਆਂ ਬਾਰੇ ਜ਼ਰੂਰ ਦੱਸੀ, ਕੀ ਡਿਟੇਲ ਆ ਇਹਨਾਂ ਦੀ।
ਵੀਰੇ। ਇਹ ਦੋਨੋਂ ਹੀ ਨਾ ਦੋ ਦੋ ਦੰਦ ਬਚੇ ਆ।
ਜੀ
ਇਹ ਵੀਰੇ 12 ਤੋਂ 13 13 ਦਿਨ ਦੇ ਬਾਕੀ ਆ।
ਜੀ
ਫਾਰਮਾਂ ਦੇ ਵਿੱਚੋਂ ਆਏ ਥੋੜੇ ਜਿਹੇ, ਜਾਨੀ ਰੱਸੇ ਦੀ ਵੀਰੇ ਜਾਨੀ ਇਹ ਕਿੱਲਤ ਮੰਨਦੇ ਆ, ਕਿਉਂਕਿ ਇੱਕ ਇਹ ਆਜ਼ਾਦ ਮਰਜ਼ੀ ਦੀਆਂ ਮਾਲਕ ਹੁੰਦੀਆਂ ਸਰਬੇ ਵੀਰ।
ਜੀ ਜੀ
ਜਦੋਂ ਆਪਾਂ ਇਹਨਾਂ ਨੂੰ ਬੰਨ ਲੈਣੇ, ਇੱਕ ਤਰ੍ਹਾਂ ਦੀ ਇਹ ਗੁਲਾਮੀ ਜੀ ਮਹਿਸੂਸ ਕਰਦੀਆਂ ਨੇ।
ਜੀ ਜੀ
ਕਿਸੇ ਵੀ ਵੀਰ ਨੇ ਵੀਰੇ ਮਿੰਨੀ ਫਾਰਮ ਕਰਨਾ 10 ਤੋਂ 12 ਨਗਾਂ ਦਾ, ਪਰ ਬਾਈ ਜੀ ਉਹ ਇਹਨੂੰ ਜਾਨੀ ਢਾਂਚਾ ਉਹਦਾ ਮੂਹਰੇ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਨਗ ਜੇ ਮੂਹਰੇ ਖੁੱਲੇ ਛੱਡੇ ਜਾਣ ਤਾਂ ਇਹ ਮੰਨੋ ਵੀਰੇ ਆਪਾਂ ਉੱਦੇ ਤੋਂ ਹੀ ਕਾਮਯਾਬ ਆ।
ਜੀ ਜੀ ਜੀ। ਉਦੋਂ ਤੋਂ ਕਾਮਯਾਬ ਆ। ਇੱਕ ਛੀਨੀਵਾਲ ਕਲਾ ਵਾਲਿਆ ਹੋਰ ਗੱਲ ਆ, ਜਿਹੜਾ ਜਾਨਵਰ ਨਵਾਂ ਫਾਰਮ ਪਾਉਣ ਲੱਗਾ, ਜਦੋਂ ਉਹ ਚੌਥੇ ਪੰਜਵੇਂ ਸੂਏ ਵਾਲੀ ਗਾਂ ਫੜ ਲੈਂਦਾ, ਉਹ ਸਾਲ ਦੇ ਵਿੱਚ ਹੀ ਜੱਬ ਜਾਂਦਾ।
ਹਾਂਜੀ,
ਇਸ ਤਰ੍ਹਾਂ ਦੀਆਂ ਪਲੂਣ ਵੱਛੀਆਂ ਲਈਆਂ ਹੁਣ, ਕਿਉਂਕਿ ਅੱਜ ਜਿਹੜੀ ਕੀਮਤ ਤੇ ਤੂੰ ਆ ਵੱਛੀ ਦੇਣੀ ਆ, ਇਹ ਵੱਛੀ ਦਾ ਸੂਆ ਦੁੱਧ ਪੀਲਾ ਟਿਕਾ ਕੇ ਬੱਚਾ ਹੁੰਦਾ ਪਾਲਦਾ, ਤੋਕੜ ਗੱਭਣ ਕਰਕੇ ਬਾਈ ਉਸੇ ਕੀਮਤ ਦੇ ਉੱਤੇ ਫਿਰ ਵਿਕ ਜਾਂਦੀ ਆ। ਜੇ ਨਹੀਂ ਵਿਕਦੀ ਤਾਂ ਦੱਸੀ ਮੈਨੂੰ, ਫਾਰਮ ਫਿਰ ਕਾਮਯਾਬ ਆ। ਇਹ ਨਹੀਂ ਕਾਮਯਾਬ ਹੁੰਦਾ ਜਦੋਂ ਆਪਾਂ ਲੱਖ ਵਾਲੀ ਗਾਂ ਲੈ ਕੇ ਦੁੱਧ ਪਾ ਕੇ ਬਾਅਦ ਚ ਆਪਾਂ 25,000 ਦੀ 5-6 ਕਿਲੋ ਵਾਲੀ ਦੁੱਧ ਤੋਕੜ ਕਰਕੇ ਵੇਚ ਦਿੰਨੇ ਆ, ਉਹਦਾ ਦੁੱਧ ਪਾਏ ਦਾ ਕੋਈ ਫਾਇਦਾ ਨਹੀਂ ਮਿੱਤਰੋ। ਉਹ 75,000 ਜਿਹੜਾ ਤੁਹਾਡਾ ਗਾਂ ਦੇ ਵਿੱਚੋਂ ਘਟ ਗਿਆ, ਤੁਹਾਡੀ ਮਿਹਨਤ ਸਾਲ ਦੀ ਚਲੀ ਗਈ। ਤੁਸੀਂ ਕਹਿ ਦਿੰਦੇ ਆ ਫੇਲ ਹੋ ਗਏ ਆ। ਫੇਲ ਹੋਣ ਦਾ ਕਾਰਨ ਇਹ ਆ ਕਿਉਂਕਿ ਤੁਸੀਂ ਸਮਝਦਾਰੀ ਥੋੜੀ ਜਿਹੀ ਘੱਟ ਵਰਤਦੇ ਆ, ਪੈਸੇ ਦੀ ਵਰਤੋਂ ਵੱਧ ਕਰਦੇ ਆ। ਆਹ ਗੱਲਾਂ ਹੋ ਜਾਂਦੀਆਂ ਬਾਈ, ਕਿਸੇ ਨੂੰ ਮਾੜਾ ਕਹਿ ਦਿੰਦਾ ਅਗਲਾ, ਅਗਲਾ ਕਹਿ ਦਿੰਦਾ ਫਲਾਣੇ ਵਪਾਰੀ ਨੇ ਠੱਗੀ ਮਾਰ ਲਈ। ਪਰ ਜਦੋਂ ਆਪਾਂ ਆਪਦੇ ਘਰੋਂ ਵੇਚਦੇ ਆ, ਆਪਾਂ ਕਹਿ ਦਿੰਦੇ ਆ ਵਪਾਰੀ ਨੂੰ ਦੇ ਦਈਏ ਯਾਰ ਆ ਗਾਂ, ਉਹ ਆਪੇ ਗਾਂ ਦੇ ਦੂਗਾ। ਉਹ ਮਿੱਤਰੋ ਇਹਦਾ ਸੋਚਿਆ ਕਰੋ, ਵਪਾਰੀ ਨੇ ਵੀ ਆਪਣੇ ਵਰਗੇ ਨੂੰ ਕਿਸੇ ਨੂੰ ਦੇਣੀ ਆ, ਦੱਸ ਕੇ ਦੇ ਦੋ, 10-15 ਹਜ਼ਾਰ ਦਾ ਫਰਕ ਪੈਂਦਾ ਬਾਈ, ਬਾਹਲਾ ਨਹੀਂ ਪੈਂਦਾ, ਤੈਨੂੰ ਮੰਨਣੀ ਪੈਣੀ ਗੱਲ ਇਹ।
ਬਾਹਲਾ ਨਹੀਂ ਪੈਂਦਾ ਵੀਰੇ, ਬਾਹਲਾ ਨਹੀਂ ਪੈਂਦਾ, ਬਾਹਲਾ ਨਹੀਂ ਪੈਂਦਾ ਜੀ।
ਹਾਂ, ਜਦੋਂ ਦੱਸ ਕੇ ਵੇਚ ਦੇਗਾ 10,000 ਘੱਟ ਵਿਕ ਜੂਗੀ, ਪਰ 10,000 ਨੇ ਸਦਾ ਨਾਲ ਨਹੀਂ ਰਹਿਣਾ। ਇੱਕੋ ਭੱਕੇ ਦੇ ਵਿੱਚ ਝੂਠ ਦੇ ਪੈਸੇ ਚਲੇ ਜਾਂਦੇ ਆ, ਇੱਕੋ ਭੱਕੇ ਦੇ ਵਿੱਚ ਹੀ 2 ਨੰਬਰ ਦੀ ਕਮਾਈ ਚਲੀ ਜਾਂਦੀ ਆ ਬਾਈ। ਸੱਚ ਦੀ ਕਮਾਈ ਹਮੇਸ਼ਾ ਕੋਲੇ ਖੜਦੀ ਆ।
ਲੈ ਵੀ ਛੀਨੀਵਾਲ ਕਲਾਂ ਵਾਲਿਆ, ਹੁਣ ਵੀਡੀਓ ਆਪਣੀ ਬਾਹਲੀ ਲੰਮੀ ਹੋ ਜਾਣੀ ਆ, ਲੋਕਾਂ ਨੇ ਕਹਿਣਾ ਪਤਾ ਨਹੀਂ ਮੈਚ ਮੂਚ ਤਾਂ ਨਹੀਂ ਲਾ ਲਿਆ ਇਹਨਾਂ ਨੇ ਦੋਵਾਂ ਨੇ, ਇਹ ਤਾਂ ਗਾਵਾਂ ਦੇ ਨਾਲ ਜੱਫੇ ਰੇਡਾਂ ਹੀ ਪਾਈ ਜਾਂਦੇ ਆ। ਹੁਣ ਮੈਨੂੰ ਦੱਸ, ਤੇਰਾ ਨੰਬਰ ਤੇ ਤੇਰਾ ਥਾਂ ਟਿਕਾਣਾ ਕਿੱਥੇ ਪਊਗਾ ਆਉਣਾ, ਇਹ ਸਾਰਾ ਕੁਝ ਵੀਡੀਓ ਦੇ ਵਿੱਚ ਸਮਝਾ ਦੇ।
ਹਾਂਜੀ ਬਾਈ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ।
ਜੀ।
ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆਉਂਦਾ ਵੀਰੇ।
ਜੀ।
ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 6280713934, 6280713934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆਜੂ, ਉਹ ਤੇ ਟੱਚ ਕਰਕੇ ਆਵੇ, ਉਹ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਇੱਕ ਚੀਜ਼ ਮੈਂ ਲਾਜ਼ਮੀ ਦੱਸਦਾ, ਸਾਡਾ ਜਿਹੜਾ ਲਾਟ ਆ 65 ਗਾਵਾਂ ਦਾ, ਤਾਂ ਹੀ ਸਰਵੇ ਵੀਰ ਤੋਂ ਅਸੀਂ ਸੇਵਾ ਲਈ ਆ ਵੀਰੇ, ਸਾਲ ਦਾ ਸਭ ਤੋਂ ਸਾਡਾ ਵੱਡਾ ਲਾਟ ਆ। ਇਹਦੇ ਵਿੱਚ ਇੱਕ ਨੰਬਰ ਅਸੀਂ ਹੋਰ ਬੋਲ ਰਹੇ ਹਾਂਗੇ, ਕਿਉਂਕਿ ਜਿਹੜਾ 62 ਵਾਲਾ ਨੰਬਰ ਆ ਵੀਰੇ ਸਾਡਾ, ਉਹ ਜ਼ਿਆਦਾ ਚੱਲਣ ਦੇ ਨਾਂ ਤੇ, ਕਿਉਂਕਿ ਬਿਜੀ ਜ਼ਿਆਦਾ ਆਉਂਦਾਗਾ। ਜਿਹੜਾ ਉਹ ਨੰਬਰ ਮੈਂ ਬੋਲ ਰਿਹਾਗਾ, 9501855704, 9501853704। ਇਹ ਨੰਬਰ ਤੇ ਸਿਰਫ ਉਹੀ ਵੀਰ ਫੋਨ ਲਾਵੇ ਜਿਹੜੇ ਵੀਰ ਨੇ ਕੱਲਾ ਐਡਰੈਸ ਪੁੱਛਣਾਗਾ, ਆਪਦਾ ਨਾਂ ਲਿਖਾਉਣਾਗਾ।
ਜੀ।
ਜਿਹਨੇ ਕਿਸੇ ਨੇ ਜਾਣਕਾਰੀ ਲੈਣੀ, ਉਹ ਮੇਰੇ 62 ਵਾਲੇ ਨੰਬਰ ਤੇ ਵੀਰ ਫੋਨ ਲਾਵੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ ਵੀਰੇ। ਹਫਤੇ ਹਫਤੇ ਬਾਅਦ ਮਾਲ ਵੇਚਦੇ ਆ। 4 ਤਰੀਕ ਨੂੰ ਸਵੇਰ 8 ਵਜੇ ਸੌਦੇ ਚਲਾ ਦਿਆਂਗੇ, 2 ਵਜੇ ਤੱਕ ਵੀਰੇ ਕੰਮ ਚੱਲੂਗਾ। ਦੂਰੋਂ ਨੇੜੋਂ ਜਿਹੜੇ ਵੀਰ ਨੇ ਆਉਣਾਗਾ, 10 ਵਜੇ ਤੋਂ ਜ਼ਿਆਦਾ ਲੇਟ ਨਾ ਆਵੇ, ਬਾਹਰੋਂ ਰੇਟ ਆਪਦਾ ਲਾਜ਼ਮੀ ਦੇਖ ਕੇ ਆਵੇ। 5 ਤੋਂ 10 ਮਿੰਟ ਦੇ ਵਿੱਚ ਵਿੱਚ ਵੀਰੇ ਗਊ ਦਾ ਰੱਸਾ ਤੁਹਾਡੇ ਹੱਥ ਦੇ ਵਿੱਚ ਹੋਊਗਾ ਤੇ 15 ਤੋਂ 20 ਹਜ਼ਾਰ ਦਾ ਤੁਹਾਡਾ ਫਾਇਦਾ ਵੀ ਲਾਜ਼ਮੀ ਹੋਊਗਾ ਜੀ।
ਕਿਆ ਬਾਤ ਆ। ਲੈ ਵੀ ਇੱਕ ਗੱਲ ਹੋਰ ਨੋਟ ਕਰ ਲਿਓ, 4 ਤਰੀਕ ਨੂੰ 8 ਵਜੇ ਤੋਂ ਲੈ ਕੇ ਸ਼ਾਮ ਦੇ ਸ਼ਾਮ ਦੇ 2 ਵਜੇ ਤੱਕ, ਕਿਉਂਕਿ ਬਾਈ ਅੱਜ ਚੈਨਲਾਂ ਤੇ ਵੀਡੀਓ ਬਣਾ ਬਣਾ ਕੇ ਬਾਈ ਦਾ ਗਲਾ ਵਿਕਸ ਚੰਬੋ ਮੰਗਣ ਲੱਗ ਪਿਆ।
2 ਵਜੇ ਤੱਕ,
ਹੁਣ ਵਿਕਸਾਂ ਖਾ ਲਈ ਦੋ ਤਿੰਨ, ਨਹੀਂ ਤਾਂ ਕੱਲ ਨੂੰ ਸੌਦੇ ਤੇ ਨਹੀਂ ਬੋਲਿਆ ਜਾਣਾ। ਬੋਲਣ ਤੇ ਬੜਾ ਜ਼ੋਰ ਲੱਗ ਜਾਂਦਾ, ਕਹਿਣਾ ਸੌਖਾ ਵਾ, ਜੇ ਟਿਕਾ ਕੇ ਤੀਰ ਲਾਉਣਾ ਹੋਵੇ ਨਾ ਤੇ ਯਕੀਨ ਕਰਿਓ ਜੱਫੇ ਲਾਉਣ ਜਿੰਨਾ ਹੀ ਜ਼ੋਰ ਬੋਲਣ ਤੇ ਲੱਗ ਜਾਂਦਾ ਵਾ। ਆ ਲੈ ਮਿੱਤਰੋ, ਇੱਕ ਵਾਰੀ ਗਾਵਾਂ ਫੇਰ ਚੈੱਕ ਕਰ ਲਓ। ਤੋਹਫੇ ਤੇ ਤੋਹਫਾ, ਨਗੀਨੇ ਤੇ ਨਗੀਨਾ, ਠਾਹ ਨਗੀਨਾ ਖੜਾ ਹੋਇਆ ਵਾ। ਐਨ ਗੱਲਾਂ ਬਾਤਾਂ ਪੂਰੀਆਂ ਟਿਕਾਣੇ ਲੱਗੀਆਂ ਹੋਈਆਂ ਵਾ। ਭੁਲੇਖਾ ਮੰਡੀ ਦਾ ਪਈ ਜਾਂਦਾ ਵਾ ਤੇ ਫਾਰਮ ਛੀਨੀਵਾਲ ਕਲਾਂ ਵਾਲੇ ਦਾ ਵਾ ਤੇ ਰਮਨਦੀਪ ਬਾਈ ਦਾ ਨਾਮ ਆ ਚਰਚਾ ਦੇ ਵਿੱਚ ਅੱਜ ਕੱਲ ਆਮ ਆ। ਇਹ ਬੰਦੇ ਦੀ ਪੂਰੀ ਗੱਲਬਾਤ ਟਿਕਾਣੇ ਆ। ਤੁਸੀਂ ਆ ਜਾਓ ਇੱਕ ਵਾਰੀ, ਮੇਰੇ ਨਾਲੋਂ ਵੱਧ ਸਿਆਣੇ ਆ। ਹੁਣ ਮੇਰਾ ਵੀਰ ਗੁਰਦੀਪ ਕੈਮਰਾਮੈਨ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵਧਾਂਗੇ, ਸ਼ੁਕਰਗੁਜ਼ਾਰ ਕਰਾਂਗੇ ਵੀਡੀਓ ਸ਼ੇਅਰ ਕਰਨ ਵਾਲਿਆਂ ਦਾ ਤੇ ਵੀਡੀਓ ਦੇਖਣ ਵਾਲਿਆਂ ਦਾ ਬਾਈ।
ਧੰਨਵਾਦ ਜੀ।